ਪਰਮਜੀਤ, ਇੱਕ ਚੀਜ਼ ਦਾ ਧਿਆਨ ਰੱਖਣਾ, ਕੋਸ਼ਿਸ਼ ਕਰਨੀ ਬੰਦਾ ਹਰੇਕ ਰੋਕਣਾ, ਠੀਕ ਹੈ।
ਹਾਂਜੀ। ਠੀਕ ਹੈ ਜਨਾਬ। ਠੀਕ ਹੈ ਸਰ।
ਮਲਕੀਤ, ਇੱਕ ਧਿਆਨ ਰਵੇ ਵੀ ਬੰਦਾ ਬੇਸ਼ੱਕ ਕੋਈ ਆਪਣਾ ਹੈ, ਬੇਸ਼ੱਕ ਕੋਈ ਜਾਣ ਪਛਾਣ ਵਾਲਾ ਕੁਛ ਹੈ, ਕਾਗਜ਼ ਪੱਤਰ ਚੈੱਕ ਕਰੇ ਬਿਨਾਂ ਜਾਣ ਨਹੀਂ ਦੇਣਾ, ਕਿਉਂਕਿ ਆਪਾਂ ਬੰਦਾ ਜੇ ਕੋਈ ਗਲਤ ਕਿਸੇ ਤਰੀਕੇ ਦਾ ਲੱਗਦਾ ਉਹਦੇ 'ਚ ਕੋਈ ਲਿਹਾਜ਼ ਨਹੀਂ, ਖਾਸ ਧਿਆਨ ਰੱਖਣਾ।
ਠੀਕ ਹੈ ਜੀ। ਹਾਂਜੀ ਜਨਾਬ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਪਰਮਜੀਤ, ਖਾਸ ਖਿਆਲ ਰੱਖਣਾ, ਠੀਕ ਹੈ।
ਠੀਕ ਹੈ ਸਰ।
ਮਲਕੀਤ ਰੋਕੋ, ਸਾਈਡ ਤੇ ਲਵਾ ਲਿਓ, ਰੋਡ ਸੜਕ 'ਚ ਨਾ ਲੱਗੋ।
ਰੋਕ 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 ਰੋਕ। ਆ ਸਾਈਡ ਤੇ ਲਾ, ਸਾਈਡ ਤੇ ਲਾ। ਕਾਗਜ਼ ਦਿਖਾਓ ਜੀ।
ਕਿੱਥੋਂ ਆ ਰਹੇ ਹੋ?
ਹਾਂ, ਰੋੜੀਪੁਰੇ ਤੋਂ ਆਏ ਸਰ।
ਅੱਛਾ, ਨਾਲ ਦਾ ਪਿੰਡ ਹੀ ਤੁਹਾਡਾ?
ਹਾਂ ਹਾਂ, ਨਾਲ ਦਾ ਪਿੰਡ ਹੀ ਹੈ।
ਸਾਹਮਣੇ ਵਾਲਾ ਪਿੰਡ ਹੈ ਤੁਹਾਡਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਕਾਗਜ਼ ਪੱਤਰ
ਇਹ ਕਾਗਜ਼ ਪੱਤਰ ਹੈਗੇ ਸਾਰੇ ਹੈਗੇ ਜੀ।
ਓਕੇ।
ਹਾਂਜੀ ਹਾਂਜੀ।
ਮੇਰਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ, ਤੁਸੀਂ ਕਹਿ ਤਾਂ ਗਿਆ ਨਾਲ ਦੇ ਪਿੰਡ ਦੇ ਹੋ, ਮੈਂ ਦੇਖ ਲਿਆ ਤੁਹਾਡਾ ਮੋਟਰਸਾਈਕਲ ਨੰਬਰ ਜਿਹੜਾ ਉਹ ਲੋਕਲ ਨੰਬਰ ਹੈ ਤੁਹਾਡਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਮੈਨੂੰ ਉਸ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਗੀ, ਨਾ ਮੈਂ ਤੁਹਾਨੂੰ ਕਹਾਂ ਕਾਗਜ਼ ਦਿਖਾ ਦਿਓ, ਕੋਈ ਗੱਲ ਨਹੀਂ, ਜੱਟ ਬੰਦੇ ਹੋ ਨਾ ਹੋਣਗੇ ਵਿੱਚ ਕੋਈ ਟੈਨਸ਼ਨ ਨਹੀਂ ਗੀ।
ਹਾਂਜੀ ਹਾਂਜੀ।
ਪਰ ਮੈਨੂੰ ਇੱਕ ਚੀਜ਼ ਦੱਸੋ, ਤੁਹਾਡੀ ਜਾਨ ਦੀ ਸੇਫਟੀ ਵਾਸਤੇ ਜੇ ਮੈਂ ਗੱਲ ਕਰਾਂ, ਹੈਨਾ, ਮੇਰੇ ਵੱਲ ਦੇਖ ਕੇ ਗੱਲ ਕਰੋਗੇ ਫਿਰ ਤੁਹਾਨੂੰ ਜ਼ਿਆਦਾ ਸਮਝ ਆਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਕਹਿੰਦਾ ਵੀ ਜੇ ਮੈਂ ਤੁਹਾਨੂੰ ਇਹ ਪੁੱਛਾਂ ਕਿ ਤੁਸੀਂ ਦੇਖੋ ਜੱਟ ਬੰਦੇ ਹੋ ਜਾਂ ਪਰਨਾ ਬੰਨਿਆ ਹੋਵੇ ਸਿਰ ਤੇ ਜਾਂ ਪੱਗ ਬੰਨੀ ਹੋਵੇ, ਜਾਂ ਫਿਰ ਜੇ ਤੁਸੀਂ ਨਹੀਂ ਉਹ ਚੀਜ਼ਾਂ ਕਰ ਸਕਦੇ ਤਾਂ ਫਿਰ ਜੇ ਤੁਸੀਂ ਹੈਲਮਟ ਲਿਆ ਹੋਵੇ ਤਾਂ ਚੰਗੀ ਗੱਲ ਨਹੀਂ।
ਹਾਂਜੀ। ਸਾਰਾ ਹੀ ਤੁਰੇ ਫਿਰਦੇ ਅੱਜ ਕੱਲ੍ਹ, ਕੌਣ ਹੈਲਮਟ ਪਾਉਂਦਾ ਜੀ? ਹੈਲਮਟ ਨਾਲ ਬਿਨਾਂ ਮਰਿਆ ਤਾਂ ਵੇਖਿਆ ਨਹੀਂ ਕੋਈ ਅੱਜ ਕੱਲ੍ਹ ਕੋਈ।
ਨਹੀਂ ਮਰਿਆ ਨਹੀਂ ਵੇਖਿਆ, ਮੈਂ ਮਰੇ ਦੀ ਗੱਲ ਨਹੀਂ ਕੀਤੀ, ਜਦੋਂ ਮਰ ਗਏ ਫਿਰ ਉਹ ਤੋਂ ਬਾਅਦ ਹੈਲਮਟ ਦਾ ਕੀ ਫਾਇਦਾ, ਫਿਰ ਨਾਲ ਰੱਖਣਾ ਲਾਸ਼ ਦੇ।
ਆਈਂ ਤੁਰੀ ਫਿਰਦੀ ਜਨਤਾ ਜੀ ਸਾਰੀ।
ਬਾਈ ਬਹੁਤ ਚੀਜ਼ਾਂ ਇਹ ਹੁੰਦੀਆਂ, ਤੁਸੀਂ ਮੰਨਣ ਦੀ ਕੋਸ਼ਿਸ਼ ਕਰੋ। ਦੇਖੋ ਮੈਨੂੰ ਐ ਨਾ ਸਮਝੋ ਕਿ ਮੈਂ ਤੁਹਾਨੂੰ ਜਾਣਬੁੱਝ ਕੇ ਕੁਝ ਹਰਾਸ ਕਰ ਰਿਹਾ, ਪਰੇਸ਼ਾਨ ਕਰ ਰਿਹਾ। ਮੈਂ ਤੁਹਾਡੀ ਸੇਫਟੀ ਵਾਸਤੇ ਕਹਿ ਰਿਹਾ, ਤੁਹਾਡੇ ਪਰਿਵਾਰ ਵਾਸਤੇ ਤੁਹਾਡੀ ਜਾਨ ਦੀ ਕਿੰਨੀ ਕੀਮਤ ਹੈ।
ਨਹੀਂ, ਹੈਲਮਟ ਏਡੀ ਵੱਡੀ ਗੱਲ ਤਾਂ ਕੋਈ ਹੈ ਨਹੀਂ ਜੀ, ਪੁਲਿਸ ਨੂੰ ਹੋਰ ਬਹੁਤ ਕੰਮ ਆ ਜੀ।
ਉਹਦਾ ਚਲਾਨ ਮੰਨਦਾ, ਚਲਾਨ ਚਲਾਨ ਲਾਜ਼ਮੀ ਬਣਦਾ ਜੀ, ਚਲਾਨ ਲਾਜ਼ਮੀ ਕਰੋ ਉਹਨਾਂ ਦਾ।
ਮਲਕੀਤ, ਜੇ ਆਪਾਂ ਚਲਾਨ ਕੱਟਣੇ ਹੋਣ ਤਾਂ ਇਹੋ ਜਿਹਾ ਹਜ਼ਾਰ ਕੱਟਦੀ ਹੱਥ ਨੂੰ, ਹਨਾ।
ਹਾਂਜੀ। ਹਾਂ, ਨਾ ਫੇਰ ਹੀ ਪਤਾ ਲੱਗੂਗਾ ਜੀ, ਕਹਿੰਦਾ ਹੈਲਮਟ ਕਹਿੰਦਾ ਹੁੰਦਾ ਕੀ ਹੈ ਜੀ, ਐਂ ਕਹਿੰਦਾ ਫਿਰ।
ਆਪਾਂ ਇਸੇ ਕਰਕੇ ਸਮ ਬਸ ਆਪਾਂ ਤਾਂ ਹੀ ਤਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ ਹਾਂਜੀ।
ਅਸਲ ਦੇ ਵਿੱਚ ਐਂ ਹੁੰਦਾ ਵੀ ਬੰਦੇ ਨੂੰ ਡਰ ਹੀ ਆਪਣੇ ਤੋਂ ਇਹ ਲੱਗਦਾ ਵੀ ਪੁਲਿਸ ਜੇ ਖੜ ਗਈ ਸਾਹਮਣੇ ਪਤਾ ਨਹੀਂ ਕਾਹਦੇ ਵਾਸਤੇ ਖੜ ਗਈ।
ਹਾਂ।
ਆਪਾਂ ਤਾਂ ਹੀ ਆਪਣੀ ਕੋਸ਼ਿਸ਼ ਆਪਾਂ ਤਾਂ ਇਹੀ ਕਰਦੇ ਹਾਂ ਨਾ ਵੀ ਆਪਾਂ ਸਮਝ ਕੋਸ਼ਿਸ਼ ਕਰਦੇ ਹਾਂ ਕਿ ਬੰਦਾ ਹਨਾ ਇਹਦੇ ਪੱਲੇ ਪਵੇ ਗੱਲ, ਹਨਾ।
ਹਾਂਜੀ ਹਾਂਜੀ।
ਐਦਾਂ ਕਰੋ, ਮੇਰੀ ਗੱਲ ਮੰਨੋ, ਤੁਸੀਂ ਦਾਣਾ ਮੰਡੀ ਚੱਲੇ ਸੀ, ਪੰਜ ਮਿੰਟਾਂ ਦਾ ਫਰਕ ਪਊਗਾ ਤੁਹਾਨੂੰ।
ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਸਰ।
ਇਹ ਤੁਹਾਡੇ ਤੇ ਵਿਸ਼ਵਾਸ ਹੈ, ਜੇ ਮੈਂ ਚਾਹਾਂ ਤਾਂ ਤੁਹਾਡੇ ਕੋਲੋਂ ਕਾਗਜ਼ ਕਢਵਾ ਸਕਦਾ। ਕੁਛ ਨਹੀਂ ਨਹੀਂ ਕੁਛ ਨਹੀਂ ਕਢਵਾਉਣਾ, ਮੈਂ ਤੁਹਾਡੇ ਕੋਲੋਂ ਕੁਛ ਸੇਫਟੀ ਤੌਰ ਤੌਰ ਤੇ ਫੜ ਵੀ ਸਕਦਾ ਨਾ, ਗਰੰਟੀ ਤੌਰ ਤੇ ਵੀ ਵਾਪਸ ਆਉਂਗੇ ਕਿ ਨਹੀਂ ਆਉਂਗੇ।
ਹਾਂਜੀ, ਕਾਗਜ਼ ਕਾਗਜ਼ ਹੈਗੇ ਸਾਰੇ ਜੀ, ਦੇਖੋ। ਹਾਂਜੀ ਹਾਂਜੀ। ਹਾਂਜੀ
ਤੁਹਾਡੀ ਬੋਲੀ ਤੋਂ ਪਤਾ ਲੱਗਦਾ ਕਿ ਬੰਦੇ ਤੁਸੀਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਸਮਝਦਾਰ ਹੋ, ਮੇਰੀ ਗੱਲ ਨੂੰ ਸਮਝਦੇ ਹੋਵੋਗੇ।
ਹਾਂਜੀ। ਹਾਂਜੀ।
ਮੋਟਰਸਾਈਕਲ ਮੇਰਾ ਭਰਾ ਬਣ ਕੇ ਮੋੜੋ, ਹੰਬਲ ਰਿਕੁਐਸਟ ਹੈ।
ਠੀਕ ਹੈ ਜੀ।
ਪਬਲਿਕ ਦੀ ਜਾਨ ਦੀ ਰਾਖੀ ਕਰਨਾ ਸਾਡਾ ਇਖਲਾਕੀ ਫਰਜ਼ ਹੈ, ਠੀਕ ਹੈ। ਸਾਨੂੰ ਸਹੁੰ ਖਵਾਈ ਜਾਂਦੀ ਹੈ ਕਿ ਪਬਲਿਕ ਦੀ ਰਾਖੀ ਕਰਾਂਗੇ, ਉਹ ਤੁਹਾਡੀ ਜਾਨ ਮਾਲ ਦੀ ਰਾਖੀ ਸਾਡਾ ਕੰਮ ਹੈ ਨਾ।
ਹਾਂਜੀ।
ਉਹਦੇ ਵਿੱਚ ਇੱਕ ਇਹ ਚੀਜ਼ ਵੀ ਆਉਂਦੀ ਹੈ ਕਿ ਤੁਹਾਡਾ ਸਿਰ ਸੇਫ ਚਾਹੀਦਾ ਜੇ ਤੁਸੀਂ ਮੋਟਰਸਾਈਕਲ ਵਰਗਾ ਵਹੀਕਲ ਚਲਾ ਰਹੇ ਹੋ। ਆਹ ਪਿੱਛੇ ਇੱਕ ਕਿਲੋਮੀਟਰ ਤੇ ਦੁਕਾਨ ਹੈ, ਤੁਹਾਨੂੰ ਪਤਾ ਹੈਲਮਟਾਂ ਵਾਲੀ ਬਾਜ਼ਾਰ ਦੇ ਵਿੱਚ, ਠੀਕ ਹੈ।
ਹਾਂਜੀ ਸਰ। ਹਾਂਜੀ।
ਹੁਣੇ ਜਾਓ ਤੇ ਤੁਸੀਂ ਮੈਨੂੰ ਦਸਾਂ ਮਿੰਟਾਂ ਦੇ ਵਿੱਚ ਹੈਲਮਟ ਚੰਗਾ ਲਿਓ, ਤਾਂ ਤੁਸੀਂ ਦਸ ਮਿੰਟਾਂ ਦੇ ਵਿੱਚ ਮੈਨੂੰ ਚੈੱਕ ਕਰਵਾ ਕੇ ਜਾਓਗੇ ਵੀ ਹੈਲਮਟ ਲੈ ਲਿਆ।
ਠੀਕ ਹੈ ਸਰ।
ਠੀਕ ਹੈ, ਮੈਨੂੰ ਮੈਨੂੰ ਚੰਗਾ ਲੱਗੂਗਾ ਕਿ ਮੈਂ ਹੋ ਸਕਦਾ ਆਪਣੀ ਡਿਊਟੀ ਸਹੀ ਕਰਨੀ ਜੇ ਤੁਸੀਂ ਇਸ ਗੱਲ ਨੂੰ ਮੰਨੋਗੇ ਤਾਂ।
ਠੀਕ ਹੈ ਸਰ।
ਦੇਖੋ, ਕਈ ਵਾਰੀ ਲੱਖਾਂ ਰੁਪਈਆਂ ਦੀ ਫਸਲ ਬਰਬਾਦ ਹੋ ਜਾਂਦੀ ਹੈ, ਉਹ ਬਰਦਾਸ਼ਤ ਕਰਦੇ ਆ ਨਾ?
ਹਾਂਜੀ ਹਾਂਜੀ
ਠੀਕ ਹੈ, ਉਹਦੇ ਵਿੱਚ ਹੀ ਸਮਝ ਲਓ ਤੁਹਾਡਾ ਪੰਜ ਸੌ, ਸੱਤ ਸੌ, ਹਜ਼ਾਰ ਰੁਪਈਆ ਜੇ ਕੋਈ ਲੱਗੂਗਾ ਹੈਲਮਟ ਤੇ, ਜਿਹੋ ਜਿਹਾ ਤੁਸੀਂ ਕੁਆਲਿਟੀ ਵਾਈਜ਼ ਲਾਓਗੇ, ਤਾਂ ਤੁਹਾਡਾ ਤੁਹਾਡੇ ਪਰਿਵਾਰ ਨੂੰ ਤੁਹਾਡੀ ਬਹੁਤ ਲੋੜ ਹੈ ਤੇ ਉਹ ਤੁਹਾਡੀ ਜਾਨ ਦੀ ਸੁਰੱਖਿਆ ਵਾਸਤੇ ਹੈ। ਇਹ ਗੱਲ ਭਵਿੱਖ ਦੇ ਵਿੱਚ ਤੁਹਾਡੇ ਕੰਮ ਆਊਗੀ। ਅੱਜ ਹੋ ਸਕਦਾ ਬੁਰੀ ਲੱਗਦੀ ਹੋਵੇ ਤੁਹਾਨੂੰ।
ਸਹੀ ਗੱਲ ਹੈ।
ਚਲੋ ਮੇਰੀ ਗੱਲ ਮੰਨੋ ਤੇ ਹੈਲਮਟ ਲੈ
ਹਾਂਜੀ ਸਰ।
ਪੁਲਿਸ ਪੁਲਿਸ ਤੁਹਾਡੀ ਮਿੱਤਰ ਹੈ, ਤੁਹਾਡੇ ਦੁਸ਼ਮਣ ਨਹੀਂ।
ਕੇ ਹਾਂ
ਹਾਂਜੀ ਸਰ, ਲੈ ਲੈਣੇ, ਕੋਈ ਗੱਲ ਨਹੀਂ।
ਠੀਕ ਹੈ ਨਾ ਜੀ?
ਹੁਣੇ ਮੈਨੂੰ ਚੈੱਕ ਕਰਵਾ ਕੇ ਜਾਣਾ।
ਹਾਂਜੀ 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 ਸਰ, ਠੀਕ ਹੈ। ਮੇਰੇ ਅੱਗੇ ਪੜਦੇ ਨਾਲ ਰਿਸ਼ਵਤ ਲੈ ਲੈਂਦੇ, ਹੁਣ ਹੈਲਮਟ ਨਾਲ ਕਮਿਸ਼ਨ ਕਰੀ ਬੈਠਾ ਲੱਗਦਾ ਮੈਨੂੰ ਇਹ।
ਮੂਹਰੇ ਹੋ ਕੇ ਰੋਕਿਆ ਕਰੋ ਯਾਰ, ਇੰਨੇ ਚਿਰ ਚ ਨਿਕਲ ਜਾਂਦੇ ਜਵਾਕ ਜੇ।
ਕੰਨ ਦਾ ਮੋਬਾਈਲ ਲਾਇਆ ਲਾਇਆ।
ਬੰਦ ਕਰ ਕੇ।
ਬੰਦ ਕਰਨ ਬੰਦ।
ਕੀ ਗੱਲ ਹੋ ਗਈ ਸਰ?
ਨਹੀਂ, ਗੱਲ ਕੁਛ ਨਹੀਂ ਹੋਈ, ਗੱਲ ਤੈਨੂੰ ਮੈਂ ਦੱਸ ਦੇਣਾ ਬੇਟਾ ਕੀ ਹੋਈ ਹੈ। ਕਿੱਥੋਂ ਆ ਰਿਹਾ?
ਇੱਥੋਂ ਸ਼ਹਿਰੋਂ ਹੀ ਆ ਰਹੇ ਸੀਗੇ ਜੀ।
ਸ਼ਹਿਰੋਂ। ਜਾਣਾ ਕਿੱਥੇ ਹੈ?
ਬਸ ਸਾਹਮਣੇ ਹੀ ਘਰ ਆ ਜੀ ਆਪਣੇ।
ਉਹ ਦਿਸਦੇ ਜਿਹੜੇ
ਹਾਂਜੀ।
ਕਾਗਜ਼ ਹੈਗੇ ਸਾਰੇ?
ਕਾਗਜ਼ ਤਾਂ ਹੈਗੇ ਜੀ, ਪਰ ਘਰੇ ਪਏ ਆ ਜੀ।
ਮੋਟਰਸਾਈਕਲ ਤੇਰੇ ਕੋਲੇ, ਕਾਗਜ਼ ਘਰੇ ਪਏ ਆ।
ਬਸ ਉਹੀ ਐਂ ਹੋ ਜਾਂਦਾ ਕਈ ਵਾਰੀ।
ਐ ਨਹੀਂ ਕਰੀਦਾ ਹੁੰਦਾ ਹਨਾ। ਫਿਰ ਮੁੜ ਕੇ ਫਿਰ ਕੀ ਕਰਦੇ ਹੋ ਤੁਸੀਂ ਫਿਰ? ਹੁਣ ਵੀ ਤੇਰਾ ਮੈਂ ਅਸਲ ਤੈਨੂੰ ਕਾਗਜ਼ਾਂ ਤੇ ਰੋਕਿਆ ਹੀ ਨਹੀਂਗਾ।
ਹਾਂਜੀ।
ਪੜ੍ਹਿਆ ਲਿਖਿਆ ਮੁੰਡਾ ਹੈ, ਕੋਈ ਗੱਲ ਨਹੀਂ, ਮੈਨੂੰ ਤੇਰੇ ਤੇ ਕੋਈ ਡਾਊਟ ਨਹੀਂ। ਜੇ ਬੋਲਟ ਲਈ ਫਿਰਦਾ ਕਾਗਜ਼ ਵੀ ਹੋਣਗੇ, ਪਰ ਮੈਂ ਤੈਨੂੰ ਰੋਕਿਆ ਕਿਉਂ ਪਤਾ ਨਹੀਂ?
ਹਾਂਜੀ। ਹਾਂਜੀ। ਨਹੀਂ।
ਪਤਾ ਤੇਰਾ ਫੋਨ ਕਿਵੇਂ ਲੱਗਿਆ ਸੀ?
ਨਹੀਂ।
ਮਲਕੀਤ, ਫੋਨ ਕਿਵੇਂ ਲੱਗਿਆ ਸੀ ਇਹਦਾ?
ਐਂ ਕਰਕੇ ਜੀ ਸਿਆ- ਮੁੰਡਾ ਸਿਆਣਾ ਲੱਗਦਾ ਜੀ ਵੇਖਣੇ ਹੈ ਜੀ।
ਲਾ ਕੇ ਦਿਖਾਈ, ਲਾ ਕੇ ਦਿਖਾਈ। ਇੱਕ ਮਿੰਟ ਮੈਂ ਦੱਸਦਾ। ਪਰਮਜੀਤ, ਆ ਦੇਖਿਓ ਮਾੜਾ ਜਿਹਾ, ਆਪਾਂ ਇੱਕ ਵਾਰੀ ਨੋਟ ਕਰਵਾ ਦਈਏ ਇਹਨੂੰ ਹਨਾ।
ਹਾਂਜੀ, ਆ ਦੇਖ।
ਲਾਈ ਬੇਟਾ, ਲਾਈ ਫੋਨ।
ਠੀਕ ਹੈ।
ਹਾਂ ਹਾਂ, ਨਹੀਂ ਇੱਕ ਮਿੰਟ ਮੈਂ ਦੱਸਦਾ ਬੇਟਾ, ਲਾ ਫੋਨ, ਲਾ ਤੂੰ ਲਾ।
ਉਹਦਾ ਹੀ ਬਸ ਘਰੋਂ।
ਮੋਟਰਸਾਈਕਲ ਦਾ ਹੈਂਡਲ ਸਿੱਧਾ ਕਰ।
ਹਾਂਜੀ।
ਠੀਕ ਹੈ, ਹੁਣ ਫੋਨ ਕੱਢ, ਰੱਖ ਲੈ ਇੱਥੇ, ਇੱਥੇ ਰੱਖ ਲੈ, ਕੋਈ ਗੱਲ।
ਹਾਂਜੀ ਹਾਂਜੀ।
ਹੁਣ ਹੈਂਡਲ ਫੜ, ਹੁਣ ਸਾਹਮਣੇ ਦੇਖ। ਆਹ ਚੀਜ਼ ਸਹੀ ਹੈ, ਐ ਸਹੀ ਚੱਲਦਾ ਕਿ ਐ ਸਹੀ ਚੱਲਦਾ?
ਐਂ ਸਹੀ ਚੱਲਦਾ ਜੀ।
ਐ ਸਹੀ ਚੱਲਦਾ ਨਾ।
ਹਾਂਜੀ।
ਤੇ ਫਿਰ ਤੂੰ ਆਹ ਤੁਹਾਡਾ ਕੀ ਬੇਟਾ, ਤੁਸੀਂ ਨਵੇਂ ਮੁੰਡਿਆਂ ਨੇ ਟ੍ਰੈਂਡ ਬਣਾ ਲਿਆ, ਜੇ ਕੋਲਡ ਡਰਿੰਕ ਪੀਣਾ ਤਾਂ ਉਹ ਵੀ ਇੱਕ ਹੱਥ ਛੱਡ ਕੇ ਤੇ ਫਿਰ ਐ ਪੀਂਦੇ ਜਾਣਾ ਮੋਟਰਸਾਈਕਲ ਚੱਲਦੇ ਤੇ। ਜੇ ਤੁਸੀਂ ਫੋਨ ਸੁਣਨਾ ਤਾਂ ਫੋਨ ਵੀ ਤੁਸੀਂ ਕਦੇ ਇੱਧਰਲੇ ਕੰਨ ਤੇ, ਕਦੇ ਇੱਧਰਲੇ ਕੰਨ ਤੇ। ਜਦੋਂ ਤੁਹਾਡਾ ਬੇਟਾ ਡਰਾਈਵਿੰਗ ਦੇ ਵਿੱਚ ਉਹ ਧਿਆਨ ਹੀ ਭੰਗ ਹੋ ਗਿਆ।
ਹਾਂਜੀ।
ਠੀਕ ਹੈ, ਤੁਹਾਡਾ ਸੱਤਰ ਪਰਸੈਂਟ ਧਿਆਨ ਜਿਹੜਾ ਉਹ ਸੜਕ ਤੋਂ, ਡਰਾਈਵਿੰਗ ਤੋਂ ਖਤਮ ਹੋ ਗਿਆ, ਸੱਤਰ ਪਰਸੈਂਟ ਤੋਂ ਵੀ ਵੱਧ, ਕਿਉਂਕਿ ਜਦੋਂ ਤੁਹਾਡੀ ਤੁਹਾਡੀ ਆਹ ਕੰਡੀਸ਼ਨ ਹੀ ਬਦਲ ਗਈ ਤੁਹਾਡੀ ਦੇਖਣ ਦੀ।
ਹਾਂਜੀ। ਹਾਂਜੀ ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਐਕਸੀਡੈਂਟ ਦੇ ਚਾਂਸ ਹੈ?
ਹੈਗੀ ਆ ਜੀ, ਪਰ ਇੰਪੋਰਟੈਂਟ ਕਾਲ ਸੀ ਘਰੋਂ ਫਿਰ।
ਤੁਹਾਡੀ ਜਾਨ ਨਾਲ ਉਹ ਕਾਲ ਜ਼ਿਆਦਾ ਇੰਪੋਰਟੈਂਟ ਸੀ।
ਨਹੀਂ ਐ
ਫੜ ਕੇ ਵੀ ਸੁਣ ਸਕਦੇ ਸੀ ਇਹ।
ਉਹੀ ਕਹਿ ਰਿਹਾ ਮਲਕੀਤ ਬੇਟਾ, ਕਾਲ ਮੈਨੂੰ ਇੱਕ ਗੱਲ ਦੱਸ, ਇੱਕ ਮਿੰਟ ਦੀ ਕਾਲ ਜਿਹੜੀ ਹੈ ਨਾ, ਉਹ ਬੰਦੇ ਦੀ ਜਾਨ ਲੈ ਲੈਂਦੀ ਹੈ ਪੁੱਤ।
ਹਾਂ, ਬਸ ਉਹ ਕਾਹਲ ਸੀਗੀ ਘਰੇ।
ਅਸੀਂ ਵੀ ਅਸੀਂ ਵੀ ਬੱਚਿਆਂ ਵਾਲੇ ਆ।
ਇਹ ਤਾਂ ਹੈ ਹੀ। ਹਾਂਜੀ ਹਾਂਜੀ।
ਠੀਕ ਹੈ, ਅਸੀਂ ਕਦੇ ਮੇਰੀ ਟੀਮ ਦੀ ਇਹ ਕੋਸ਼ਿਸ਼ ਨਹੀਂ ਹੁੰਦੀ ਜਿੱਥੇ ਮੈਂ ਹੋਵਾਂ ਵੀ ਅਸੀਂ ਕਿਸੇ ਨੂੰ ਬਿਨਾਂ ਵਜ੍ਹਾ ਹਰਾਸ ਕਰੀਏ, ਪਰੇਸ਼ਾਨ ਕਰੀਏ। ਆਪਦੀ ਬਣਦੀ ਡਿਊਟੀ ਨਿਭਾਉਣੇ ਆ, ਕਿਉਂਕਿ ਜਾਨ ਦੀ ਸੁਰੱਖਿਆ ਜਿਹੜੀ ਹੈ ਨਾ, ਪਬਲਿਕ ਦੀ ਜਾਨ ਦੀ ਸੁਰੱਖਿਆ, ਉਹ ਸਾਡਾ ਫਰਜ਼ ਹੈ ਕਰਨਾ।
ਹਾਂਜੀ।
ਤੇ ਆਹ ਖਾਸ ਚੀਜ਼ਾਂ ਬੇਟਾ, ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾਤਰ ਜਿਹੜਾ ਉਹ ਸਾਡਾ ਮਹਿਕਮਾ ਵੀ ਇਸ ਗੱਲ ਤੇ ਧਿਆਨ ਦਿੰਦਾ ਹੋਊਗਾ ਕਿ ਜਿੱਥੋਂ ਮਰਜ਼ੀ ਤੁਹਾਡੇ ਵਰਗੇ ਮੁੰਡੇ ਜਿਹੜੇ ਆ ਨਾ ਵੀ ਐ ਐ ਲਾ ਕੇ ਨਿਕਲੀ ਜਾਣ, ਠੀਕ ਹੈ, ਕੋਲਡ ਡਰਿੰਕ ਪੀਂਦੇ ਲੰਘੀ ਜਾਣ, ਖਾਂਦੇ ਪੀਂਦੇ।
ਹਾਂਜੀ, ਉਹ ਤਾਂ ਹੈਗੀ।
ਬੇਟਾ ਦੇਖੋ, ਇੱਕ ਸਿਸਟਮ ਹੁੰਦਾ ਡਰਾਈਵਿੰਗ ਦਾ।
ਹਾਂਜੀ ਹਾਂਜੀ।
ਇੱਕ ਰੂਲ ਇੱਕ ਰੂਲ ਗਲਤੀ ਹੈ ਨਾ, ਅੱਗੇ ਤੋਂ ਪੱਕੀ ਗੱਲ ਹੈ।
ਗਲਤੀ ਹੈ ਜੀ, ਕੋਈ ਗੱਲ ਨਹੀਂ। ਹਾਂਜੀ। ਅੱਗੇ ਤੋਂ ਨਹੀਂ ਕਰਦੇ ਜੀ। ਪੱਕੀ ਗੱਲ।
ਮੇਰਾ ਪੁੱਤ ਧਿਆਨ ਰੱਖੀ ਇਸ ਗੱਲ ਦਾ।
ਹਾਂਜੀ।
ਮੇਰੀ ਕੋਸ਼ਿਸ਼ ਹੁੰਦੀ ਹੈ ਦੇਖ, ਜੇ ਮੈਂ ਤੈਨੂੰ ਪਿਆਰ ਨਾਲ ਸਮਝਾਉਂਗਾ ਨਾ ਤੇ ਤੂੰ ਆਪਣੇ ਨਾਲ ਦੇ ਚਾਰ ਮੁੰਡਿਆਂ ਨੂੰ ਹੋਰ ਵੀ ਦੱਸੇਂਗਾ ਇਹ ਗੱਲ,
ਹਾਂਜੀ।
ਲਾਇਸੈਂਸ
ਠੀਕ ਹੈ?
ਹਾਂਜੀ ਹਾਂਜੀ।
ਬਣਾਇਆ ਕਿ ਨਹੀਂ ਬਣਾਇਆ, ਇਹਨੂੰ ਪੁੱਛੋ ਜੀ।
ਨਹੀਂ ਨਹੀਂ ਹੋਊਗਾ ਸਾਰਾ ਕੁਝ। ਉਮਰ ਕਿੰਨੀ ਹੈ?
ਉਮਰ ਉੱਨੀ ਸਾਲ ਜੀ।
ਉੱਨੀ ਸਾਲ ਹੈ। ਬਣ ਗਿਆ ਲਾਇਸੈਂਸ?
ਹਾਂਜੀ। ਲਾਇਸੈਂਸ ਲਰਨਿੰਗ ਦਿੱਤਾ ਹੋਇਆ ਜੀ।
ਲਰਨਿੰਗ ਦਿੱਤਾ ਪਿਆ।
ਹਾਂਜੀ।
ਹਾਂ ਕੋਈ ਗੱਲ ਨਹੀਂ, ਕੋਈ ਨਹੀਂ ਬਣ ਜਾਊਗਾ, ਉਹ ਨਹੀਂ ਗੱਲ ਕੋਈ, ਠੀਕ ਹੈ।
ਹਾਂਜੀ।
ਮੈਂ ਤੈਨੂੰ ਕਹਿਣਾ ਕਿ ਯਾਰ ਇਸ ਗੱਲ ਨਾਲ ਕੋਈ ਵਾਸਤਾ ਨਹੀਂਗਾ। ਹੁਣ ਜੇ ਬਿਨਾਂ ਵਜ੍ਹਾ ਤੇਰਾ ਪੰਜ ਸੱਤ ਸੌ ਹਜ਼ਾਰ ਦਾ ਨੁਕਸਾਨ ਕਰਨਾ ਹੋਵੇ ਤੇ ਮੈਂ ਤੈਨੂੰ ਕੱਟ ਕੇ ਫੜਾ ਦੇ ਚਿੱਟ, ਠੀਕ ਹੈ।
ਹਾਂਜੀ।
ਮੈਂ ਤੇਰੀ ਆਹ ਵੀ ਕੱਟ ਸਕਦਾ ਜਿਹੜਾ ਤੂੰ ਫੋਨ ਟੇਢਾ ਸੁਣੀ ਜਾਂਦਾ, ਤੇਰੇ ਕੋਲ ਕਾਗਜ਼ ਤੂੰ ਕਹਿੰਦਾ ਘਰੇ ਪਿਆ, ਮੈਂ ਵੀ ਕੱਟ ਸਕਦਾ। ਪਰ ਜੇ ਮੈਂ ਇਹ ਚੀਜ਼ਾਂ ਕਰੂੰਗਾ ਨਾ ਤਾਂ ਪੁਲਿਸ ਪ੍ਰਤੀ ਤੇਰੇ ਦਿਮਾਗ ਦੇ ਵਿੱਚ ਹੋ ਸਕਦਾ ਮਾੜਾ ਮੈਸੇਜ ਜਾਵੇ।
ਹਾਂਜੀ।
ਹਾਲਾਂਕਿ ਗਲਤ ਤੂੰ ਹੈ, ਤੇਰੇ ਵਹੀਕਲ ਦੇ ਵਿੱਚ ਵਹੀਕਲ ਤੇਰੇ ਕੋਲ ਦੇਖ, ਤੇਰੇ ਕੋਲ ਡੇਢ ਲੱਖ ਦਾ ਦੋ ਲੱਖ ਦਾ ਮੋਟਰਸਾਈਕਲ ਹੈਗਾ, ਪਰ ਜਿਹੜੇ ਦੇ ਕਾਗਜ਼ ਆ ਉਹਦੇ ਵਿੱਚ ਨਹੀਂ।
ਹਾਂਜੀ, ਗਲਤ ਹੈ ਜੀ। ਹਾਂਜੀ।
ਫਿਰ ਤੁਸੀਂ ਕੀ ਕਰਦੇ ਹੋ? ਤੁਸੀਂ ਕੀ ਲੋਕ ਕੀ ਕਰਦੇ? ਫਿਰ ਕਿਸੇ ਪ੍ਰਧਾਨ ਨੂੰ ਫੋਨ ਲਾਉਂਦੇ ਆ, ਕਿਸੇ ਚੇਅਰਮੈਨ ਨੂੰ ਫੋਨ ਲਾਉਂਦੇ ਆ, ਜਿਹਨੂੰ ਜਾਣਦੇ ਉਹਨੂੰ ਫੋਨ ਲਾਉਂਦੇ ਆ, ਸਰਪੰਚ ਨੂੰ ਲਾਉਂਦੇ ਆ, ਨੰਬਰਦਾਰ ਨੂੰ ਲਾਉਂਦੇ ਆ, ਹਨਾ ਵੀ ਮੈਨੂੰ ਰੋਕ ਲਿਆ ਜੀ, ਕਾਗਜ਼ ਘਰੇ ਪਏ ਸੀ, ਮੋਟਰਸਾਈਕਲ ਮੇਰੇ ਕੋਲੇ ਸੀ।
ਹਾਂਜੀ। ਹਾਂਜੀ।
ਬੇਟਾ ਜਿਹੜੇ ਬਣੇ ਇਹਦੇ ਵਾਸਤੇ ਇਹਦੇ ਵਿੱਚ ਹੀ ਚਾਹੀਦੇ ਆ ਨਾ।
ਹਾਂਜੀ ਹਾਂਜੀ।
ਮੇਰਾ ਪੁੱਤ ਧਿਆਨ ਰੱਖੀ, ਪੱਕੀ ਗੱਲ ਹੈ, ਧਿਆਨ ਰੱਖੀ।
ਅੱਗੇ ਤੋਂ ਨਹੀਂ ਕਰਦੇ ਕੋਈ ਗੱਲ। ਹਾਂਜੀ।
ਮੇਰਾ ਇਹ ਮੈਸੇਜ ਆਪਦੇ ਨਾਲ ਦਿਆਂ ਨੂੰ ਵੀ ਦੇਣਾ ਜਿੰਨੇ ਤੇਰੇ ਨਾਲ ਹੋਣ, ਵੀ ਕਦੇ ਅੱਜ ਤੋਂ ਬਾਅਦ ਮੈਨੂੰ ਮੈਂ ਬਹੁਤ ਟ੍ਰੈਂਡ ਵੇਖਿਆ ਮੁੰਡਿਆਂ ਦੇ ਵਿੱਚ ਵੀ ਕੋਲਡ ਡਰਿੰਕ ਦੀ ਬੋਤਲ ਖੋਲ ਕੇ ਨਾ ਮੋਟਰਸਾਈਕਲ ਤੇ ਪੀਂਦੇ ਜਾਂਦੇ ਆ ਉਹ ਚੀਜ਼ਾਂ।
ਹਾਂਜੀ ਹਾਂਜੀ। ਨਹੀਂ, ਅੱਗੇ ਤਾਂ ਕਦੇ ਕਰਿਆ ਹੀ ਨਹੀਂ, ਅੱਜ ਹੀ ਥੋੜ੍ਹਾ ਇੰਪੋਰਟੈਂਟ ਕਾਲ ਸੀਗੀ ਤਾਂ ਕਰਕੇ।
ਨਹੀਂ ਜੀ ਅੱਜ ਕੀਤਾ ਬੇਟਾ, ਪਹਿਲਾਂ ਵੀ ਕਰਦਾ ਹੋਏਗਾ। ਦੇਖ ਇਹ ਝੂਠ ਨਾ ਬੋਲਿਆ ਕਰੋ। ਮੈਂ ਮੈਂ ਕੋਈ ਪਨਿਸ਼ਮੈਂਟ ਥੋੜ੍ਹਾ ਦੇਣ ਲੱਗਿਆ, ਕੋਈ ਸਜ਼ਾ ਥੋੜ੍ਹਾ ਦੇਣ ਲੱਗਿਆ ਮੈਂ, ਇਹ ਉਹ ਨਾ ਸੋਚੋ ਤੁਸੀਂ।
ਨਹੀਂ। ਹਾਂਜੀ।
ਧਿਆਨ ਰੱਖ ਮੇਰਾ ਪੁੱਤ ਅੱਗੇ ਤੋਂ, ਠੀਕ ਹੈ?
ਹਾਂਜੀ ਹਾਂਜੀ।
ਠੀਕ ਹੈ, ਤੁਹਾਡੀ ਜਾਨ ਤੁਹਾਡੇ ਮਾਂ ਪਿਓ ਵਾਸਤੇ, ਪਰਿਵਾਰ ਵਾਸਤੇ ਬਹੁਤ ਕੀਮਤੀ।
ਰੱਖਾਂਗੇ।
ਠੀਕ ਹੈ ਬੇਟਾ, ਗੁੱਡ, ਜਾ ਸਕਦੇ
ਹਾਂਜੀ।
ਜਨਾਬ ਆ ਆ ਵੀ ਆ ਗਏ ਜੀ।
ਧੰਨਵਾਦ ਜੀ।
ਹੋ। ਓਕੇ, ਜਿਉਂਦੇ ਰਹੋ।
ਹਾਂ, ਆ ਗਿਆ, ਲੈ ਕੇ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ ਸਰ, ਲੈ
ਲੈ ਜੀ।
ਬਾਕੀ
ਓ ਵੈਰੀ ਗੁੱਡ। ਮੈਨੂੰ ਤੁਹਾਡਾ ਚਿਹਰਾ ਵੇਖ ਕੇ ਪਤਾ ਸੀ ਕਿ ਤੁਸੀਂ ਇਮਾਨਦਾਰ ਹੋ।
ਹਾਂਜੀ,
ਆਹ ਫੜੇ ਮਲਕੀਤ,
ਲਓ ਜੀ,
ਆ ਲਓ,
ਆਪਣਾ ਦਿਓ।
ਚੰਗੀ ਕੁਆਲਿਟੀ 'ਚ ਹੀ ਲਿਆਇਓ ਹੈ।
ਸਰ, ਕੁਆਲਿਟੀ ਦਾ ਪਤਾ ਨਹੀਂ ਗਾ, ਤੇਰਾਂ ਸੌ ਰੁਪਈਆ ਲੱਗ ਗਿਆ ਜੀ।
ਕੋਈ ਨਹੀਂ, ਤੇਰਾਂ ਸੌ ਤੁਹਾਡੀ ਜਾਨ ਨਾਲੋਂ ਤੇਰਾਂ ਸੌ ਜ਼ਿਆਦਾ ਚੰਗਾ ਨਹੀਂਗਾ, ਹੈ ਨਾ?
ਚਲੋ ਜਿਵੇਂ ਹੁਣ।
ਹੈ ਨਾ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਕਈ ਵਾਰੀ ਫਸਲਾਂ ਦਾ ਨੁਕਸਾਨ ਲੱਖਾਂ ਰੁਪਈਆਂ ਦਾ ਹੋ ਜਾਂਦਾ, ਇਹ ਤੁਹਾਡੀ ਸੇਫਟੀ ਵਾਸਤੇ ਹੈ, ਠੀਕ ਹੈ।
ਤੇ ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਇੱਕ ਵਾਰੀ ਵੀ ਤੁਹਾਡੇ ਉਸ ਤਰੀਕੇ ਨਾਲ ਕੰਮ ਆ ਗਿਆ ਨਾ ਤਾਂ ਤੁਹਾਨੂੰ ਪਤਾ ਲੱਗੂ ਇਹਦੀ ਅਹਿਮੀਅਤ ਕੀ ਹੈ। ਤੇਰਾਂ ਸੌ ਰੁਪਏ ਦੇ ਵਿੱਚ ਪਤਾ ਨਹੀਂ ਕਿੰਨੀ ਅਣਮੁੱਲੀ ਜਾਨ ਬਚਾ ਦਿੰਦਾ ਇਹ।
ਹਾਂਜੀ ਸਰ।
ਬਹੁਤ ਧੰਨਵਾਦ ਤੁਹਾਡਾ।
ਚਲੋ ਮਿਹਰਬਾਨੀ।
ਸਾਡੀ ਕਦੇ ਲੋੜ ਹੋਵੇ ਜਦੋਂ ਮਰਜ਼ੀ ਆ ਜਾਓ।
Thank you sir.
Okay,
ਹੋਰ ਜਨਾਬ, ਇਹ ਕਿੰਨਾ ਟਾਈਮ ਖੜਨਾ ਜੀ?
ਮੈਂ ਨੌ ਵਜੇ ਤੱਕ ਲਾ ਲਈਏ
ਇਹ ਨੌ ਵਜੇ ਤੱਕ ਹੀ। ਹਾਂਜੀ ਹਾਂਜੀ।
ਨੌ ਵਜੇ ਲੇ- ਲੇਟ ਹੀ ਬਹੁਤ ਹੋ ਜਾਂਗੇ, ਗਰਮੀ ਕਿੰਨੀ ਹੈ ਜੀ, ਦੇਖ ਤਾਂ ਤੁਸੀਂ ਲਓ।
ਤੇ ਪੰਜ
ਮੁਰਗਾ ਹੀ ਹੈਗਾ, ਏਸੀ ਬੰਦ ਕਰ ਲਿਆ ਸੀ।
ਆਪਣੀ ਕਾਹਦੀ ਗਰਮੀ ਹੈ, ਤਨਖਾਹ ਵੀ ਮਿਲਦੀ ਆਪਾਂ ਨੂੰ ਮਲਕੀਤ।
ਡਿਊਟੀ ਤਾਂ ਕਰਨੀ ਆ, ਜੇ ਤਨਖਾਹ ਕਾਹਦੀ ਲੈਂਦੇ ਆ?
ਨਹੀਂ ਪਰਮਜੀਤ, ਮੈਨੂੰ ਲੱਗਦਾ ਪੰਜ ਵਜਣ ਵਾਲੇ, ਇਹਦਾ ਟਾਈਮ ਦੂਜਾ ਹੋ ਗਿਆ ਹੋਊਗਾ, ਹਨਾ?
ਆਹ ਦੂਜਾ ਹੋ ਗਿਆ ਜੀ ਇਹਦਾ, ਇਹਦੇ
ਹਨਾ?
ਨਹੀਂ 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 ਨਹੀਂ,
ਕੀੜੇ ਲੜਨ ਲੱਗ ਗਏ ਜੀ।
ਨਹੀਂ ਮਲਕੀਤ ਲੱਗਦਾ ਹੈ ਪੰਜ ਵਜੇ ਵਾਲਾ।
ਉਹ ਤਾਂ ਹੈਗਾ, ਉਹਦਾ ਟਾਈਮ ਤਾਂ ਹੈਗਾ ਹੀ ਹੈਗਾ, ਪਰ ਹਾਂ ਨਹੀਂ, ਪੰਜ ਵਜੇ ਦਾ ਨਹੀਂ, ਥੋੜਾ ਲੇਟ ਲਾਈਦਾ ਜੀ।
ਨਹੀਂ ਮੈਂ ਤਾਂ ਜਿੱਦਾਂ ਦਾ ਆਇਆ ਪਰਮਜੀਤ ਨੇ ਦੱਸਿਆ ਵੀ ਆਦੇ ਮਲਕੀਤ, ਆਦੇ ਮਲਕੀਤ ਦੀ ਆਦਤ ਹੈ ਪੰਜ ਵਜੇ ਸ਼ੁਰੂ ਕਰਨ ਵਾਲੀ।
ਨਹੀਂ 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 ਨਹੀਂ, ਨਾ ਨਾ ਨਹੀਂ
ਤੇ ਫਿਰ ਪੰਜ ਵਜੇ ਕਿਉਂ ਪੁੱਛਿਆ ਤੂੰ? ਤਿੰਨ ਪੰਜ ਤਿੰਨ
ਨਹੀਂ, ਮੈਂ ਟਾਈਮ ਵੈਸੇ ਹੀ ਪੈਸੇ ਵੀ ਕਿੰਨਾ ਟਾਈਮ ਲੱਗ, ਕੋਈ ਗੱਲ ਨਹੀਂ, ਖੜੇ ਆ ਤੁਹਾਡੇ ਨਾਲ, ਜਦੋਂ ਜਨਾਬ ਤੁਸੀਂ ਖੜੇ ਆ, ਨਹੀਂ ਅਸੀਂ ਵੀ ਖੜੇ ਆ ਤੁਹਾਡੇ ਨਾਲ।
ਤਿੰਨ ਮਿੰਟ ਰਹਿ ਗਏ ਪੰਜ ਵਜੇ, ਤੇਰੇ ਕੀੜਿਆਂ ਨੇ ਦੱਸਤਾ ਵੀ ਹਾਂ ਪੰਜ ਵਜਣ ਵਾਲੇ, ਹਨਾ?
ਨਹੀਂ ਨਹੀਂ ਨਹੀਂ,
ਪੰਮੇ ਰੋਕੋ ਬਾਈ। ਮਲਕੀਤ ਸਾਈਡ ਤੇ ਲਵਾ ਲਿਆ ਕਰੋ ਗੱਡੀ ਨਾ ਕਿਸੇ ਨੂੰ,
ਰੋਕੋ ਰੋਕੋ ਰੋਕੋ, ਇੱਧਰ ਸਾਈਡ ਤੇ ਕਰ ਦਿਓ।
ਥੱਲੇ ਲਵਾ, ਥੱਲੇ ਲਵਾਊਗਾ।
ਇੱਧਰ ਆਇਓ
ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ, ਹਨਾ? ਕੋਈ ਨਹੀਂ, ਪਿਆਰ ਨਾਲ, ਕੋਈ ਨਹੀਂ, ਪਿਆਰ ਨਾਲ।
ਬਾਈ ਜੀ। ਤੇ ਪਹਿਲਾਂ ਬੈਲਟ ਵੀ ਨਹੀਂ ਲੱਗੀ ਜੀ, ਵੇਖੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਉਧਰ ਮਿਲੋ ਉਧਰ।
ਕਾਗਜ਼।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪ੍ਰਦੂਸ਼ਣ, ਬੀਮਾ, ਆਰਸੀ,
ਸਤਿ ਸ਼੍ਰੀ ਅਕਾਲ।
ਆਰਸੀ ਸਭ ਕੁਝ।
ਸਤਿ ਸ਼੍ਰੀ ਅਕਾਲ ਜੀ।
ਲਾਇਸੈਂਸ।
ਹੈਗਾ ਜੀ।
ਸਰ, ਬੈਲਟ ਵੀ ਨਹੀਂ ਲੱਗੀ ਸੀ ਇਹਨਾਂ ਦੇ।
ਕੋਈ ਨਹੀਂ, ਕਰ ਲੈਂਦੇ ਆ।
ਹਾਂਜੀ।
ਕਿੱਥੋਂ ਆ ਰਹੇ ਹੋ ਬਾਈ?
ਇੱਥੇ ਰਾਮਗੜ੍ਹ ਤੋਂ ਆ ਰਹੇ ਸੀ।
ਰਾਮਗੜ੍ਹ ਤੋਂ। ਅੱਗੇ ਕਿੱਥੇ ਚੱਲੇ ਹੋ?
ਬਸ ਆਹ ਨਾਲ ਹੀ ਢਾਣੀ ਆਪਣੇ ਉੱਥੇ ਚੱਲੇ ਸੀਗੇ।
ਅਗਲੀ ਢਾਣੀ 'ਚ।
ਹਾਂਜੀ।
ਠੀਕ ਹੈ। ਡਿੱਗੀ ਚੈੱਕ ਕਰੋ ਮਲਕੀਤ, ਡਿੱਗੀ ਚੈੱਕ ਕਰਾ ਦਿਓ ਇੱਕ ਵਾਰੀ।
ਆ ਚਾਬੀ ਦਿਓ ਜੀ।
ਬਾਈ ਜੀ, ਡਿੱਗੀ ਚੈੱਕ ਕਰਾ ਦਿਓ ਗੱਡੀ।
ਆ ਲਓ ਜੀ, ਆ ਜਾਓ ਇਧਰ।
ਮਲਕੀਤ, ਸੀਟਾਂ ਵੀ ਦੇਖ ਲਿਓ,
ਠੀਕ ਹੈ, ਠੀਕ ਹੈ। ਆ ਚੈੱਕ, ਆ ਚੈੱਕ ਕਰੋ। ਖੋਲੋ, ਖੋਲੋ ਬੁੱਕ ਡੱਬੀ ਖੋਲੋ, ਖੋਲੋ ਜੀ, ਖੋਲੋ।
ਧਿਆਨ ਨਾਲ ਦੇਖਿਓ।
ਮੂਹਰੋਂ ਕਰਾਓ ਜੀ ਇੱਧਰ ਚੈੱਕ। ਇਧਰ ਦੀ ਆਓ।
ਪਰਮਜੀਤ, ਦੇਖੋ,
ਆ ਆ ਕੀ ਕਾਗਜ਼ ਦਿਖਾਓ। ਆ ਕੀ ਹੈ? ਕੀ ਹੈ ਇਹਦੇ ਚ?
ਬਸ ਕੋਲ ਆਈ ਸਰ, ਦੋ ਦਿਨ ਜੀ।
ਉਹ ਦਵਾਈ ਹੈ ਇਹਦਾ।
ਹਾਂਜੀ।
ਠੀਕ ਹੈ, ਇਹਦੀ ਦਵਾਈ ਹੈ, ਠੀਕ ਹੈ।
ਹਾਂ ਜੀ।
ਜੇਬ ਚ ਰੱਖੋ ਜੀ। ਇਧਰ ਮੂਹਰੋਂ ਮਾਰ, ਖੋਲੋ ਮੜਾ ਇਧਰ।
ਗੇਅਰ ਲੀਵਰ ਵਗੈਰਾ ਚੈੱਕ ਕਰੋ। ਗੇਅਰ ਲੀਵਰ ਦੇ ਕੋਲੇ ਨਾ ਕੋਈ, ਕਈ ਵਾਰੀ ਕੋਈ ਮੂਹਰੇ ਦੇਖੋ ਡੈਸ਼ਬੋਰਡ ਵਗੈਰਾ। ਪੰਮੇ, ਠੀਕ ਹੈ?
ਨਹੀਂ, ਠੀਕ ਠੀਕ ਹੈ, ਠੀਕ ਹੈ, ਠੀਕ।
ਮਲਕੀਤ, ਠੀਕ ਹੈ।
ਬਾਕੀ ਕਾਗਜ਼ ਚੈੱਕ ਕਰੋ ਨਾ ਜੀ, ਕਾਗਜ਼ ਆ।
ਕੋਈ ਨਹੀਂ, ਕਾਗਜ਼ ਦੇ। ਕੋਈ ਨਹੀਂ, ਕੋਈ ਨਹੀਂ। ਮੇਨ ਜਿਹੜਾ ਕੰਮ ਹੈ ਨਾ ਵੀ ਕੋਈ।
ਆਰਸੀ, ਬੀਮਾ, ਪ੍ਰਦੂਸ਼ਣ, ਲਾਇਸੈਂਸ।
ਹਾਂ, ਠੀਕ ਹੈ, ਠੀਕ ਹੈ।
ਲਓ ਜੀ ਸਰ।
ਆਰਸੀ ਹੋ ਗਈ।
ਹਾਂਜੀ।
ਵੈਸੇ ਹੈ ਕਿ ਗੱਡੀ 'ਚ ਪੇਪਰ?
ਹਾਂਜੀ, ਹੈਗੇ ਜੀ।
ਓਕੇ। ਪੋਲਿਊਸ਼ਨ ਹੋ ਗਿਆ। ਸਿਕੰਦਰ ਸਿੰਘ ਸਰਪੰਚ ਹੋ ਤੁਸੀਂ?
ਹਾਂਜੀ। ਸਰਪੰਚ
ਤੁਹਾਡਾ?
ਮੈਂ ਸਰਪੰਚ ਜੀ ਰਾਮਗੜ੍ਹ ਦਾ।
ਇਹ ਲੰਬੜਦਾਰ ਹੈ ਜੀ।
ਅੱਛਾ ਅੱਛਾ, ਨੰਬਰਦਾਰ ਹੈ ਇਹ।
ਇਹ ਨੰਬਰਦਾਰ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਮੈਂ ਸੁਣਿਆ ਸਿਕੰਦਰ ਸਿੰਘ, ਮੈਂ ਜਿੱਦਾਂ ਦਾ ਮੈਂ ਸੁਣਿਆ ਤੇ ਸਿਕੰਦਰ ਸਿੰਘ, ਅੱਛਾ ਨੰਬਰਦਾਰ ਹੈ ਇਹ, ਸਰਪੰਚ ਤੋਂ।
ਐਡੇ ਸੂਝਵਾਨ ਬੰਦੇ ਦੀ ਬੈਲਟ ਇਹਨਾਂ ਦੇ ਵੀ ਨਹੀਂ ਲੱਗੀ ਸੀਗੀ ਜੀ।
ਹਾਂਜੀ।
ਨਹੀਂ ਚਲੋ ਕੋਈ ਨਹੀਂ, ਬੈਲਟ ਉਹ ਫਾਰਮੈਲਟੀਆਂ ਹੁੰਦੀਆਂ, ਚਲੋ ਨਹੀਂ ਕੋਈ ਗੱਲ ਨਹੀਂ।
ਉਹ ਲਾਈ ਜਾਂਦੀ ਕਰਕੇ ਜੀ।
ਹੋਰ
ਹਾਂਜੀ,
ਹਾਂ,
ਕੋਈ ਪਰੇਸ਼ਾਨੀ ਤਾਂ ਨਹੀਂ ਹੋਈ?
ਹੋਰ ਠੀਕ ਹੈ ਜੀ, ਵਧੀਆ।
ਨਹੀਂ ਜੀ, ਨਹੀਂ, ਕੋਈ ਨਹੀਂ, ਵਧੀਆ।
ਨਹੀਂ ਨਹੀਂ, ਕੋਈ ਪਰੇਸ਼ਾਨੀ ਜੀ।
ਸਾਡੀ ਡਿਊਟੀ ਹੈ, ਕਿਉਂਕਿ ਸਰਕਾਰ ਦਾ ਨਾਅਰਾ ਯੁੱਧ ਨਸ਼ੇ ਵਿਰੁੱਧ, ਠੀਕ ਹੈ, ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਉਹ ਤੇ ਖਰੇ ਉਤਰੀਏ ਜਿੰਨਾ ਅਸੀਂ ਆਪਣੇ ਵੱਲੋਂ ਕਰ ਸਕਦੇ ਹਾਂ, ਕਿਉਂਕਿ ਇਕੱਲੇ ਤੁਹਾਡੇ ਬੱਚੇ ਖਤਰੇ 'ਚ ਨਹੀਂ ਹਨਾ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਖਰੇ ਉਤਰ ਗਏ। ਹਾਂਜੀ ਹਾਂਜੀ।
ਹਾਂਜੀ
ਵੀ ਕੋਈ ਤੁਹਾਡੇ ਬੱਚਿਆਂ ਨੂੰ ਲਾ ਦੂਗਾ, ਸਾਡੇ ਵੀ ਬੱਚੇ ਆ ਹਨਾ, ਤੇ ਬੱਚੇ
ਹਾਂਜੀ ਹਾਂਜੀ।
ਨਹੀਂ ਜੀ, ਵਧੀਆ ਵਧੀਆ ਚੀਜ਼ ਹੈ ਜਿਹੜਾ ਤੁਸੀਂ ਲਾਇਆ ਨਾਕਾ।
ਨਹੀਂ, ਜ਼ਰੂਰੀ ਚੈੱਕ ਕਰਨਾ ਜੀ, ਵਧੀਆ ਜੀ,
ਹਾਂ, ਵੀ ਚੈੱਕ ਕਰਨਾ ਵੀ ਚੰਗੀ ਗੱਲ ਆ।
ਮਤਲਬ
ਹਾਂ,
ਚੰਗਾ ਜੀ ਫਿਰ।
ਹਾਂ ਸਾ
ਕੋਈ ਮਾੜੀ ਗੱਲ ਨਹੀਂ।
ਹਾਂ, ਬਹੁਤ ਵਧੀਆ
ਪਬਲਿਕ ਸਰਵੈਂਟ ਹੈ
ਹਾਂਜੀ, ਪਬਲਿਕ।
ਜੀ।
ਹੈਨਾ।
ਕ੍ਰਾਈਮ ਬਹੁਤ ਵਧੀਆ ਪਿਆ ਨਾ ਜੀ, ਤੁਸੀਂ ਪੁ- ਪੁੱਛੋ ਨਾ ਤੁਸੀਂ।
ਹਾਂਜੀ ਹਾਂਜੀ। ਬਹੁਤ ਜੀ, ਬਹੁਤ ਜ਼ਿਆਦਾ ਵਧੀਆ।
ਨਾਲੇ ਬੇੜਾ ਗਰਕ ਕੀਤਾ ਪਿਆ ਜੀ, ਨਸ਼ੇ ਨੇ ਜਿਹੜਾ ਨਾ, ਨਸ਼ੇ ਨੇ ਅੱਜ ਕੱਲ ਮਾਂ ਪਿਓ ਦਾ, ਮੈਂ ਕਹਿੰਦਾ ਸਰਪੰਚ ਸਾਹਿਬ ਇਹ ਨਹੀਂ ਗੱਲ ਵੀ ਮਾਂ ਪਿਓ ਕਿਤੇ ਕਮਾਈ ਕਰਨ ਬਾਹਰ ਭੇਜਦੇ ਬੱਚਿਆਂ ਨੂੰ, ਮਾਂ ਪਿਓ ਜਿਹੜੇ ਇਹਨਾਂ ਚੀਜ਼ਾਂ ਤੋਂ ਭੇਜ ਰਹੇ ਆ ਵੀ ਯਾਰ ਮਾੜੀ ਸੰਗਤ ਜਵਾਕ ਨਾ ਪੈ ਜੇ,
ਹਾਂ, ਬੇੜਾ ਗਰਕ।
ਹਾਂਜੀ
ਹਨਾ। ਨੌਜਵਾਨ ਅੱਜ ਕੱਲ ਬੱਚੇ ਵੀ ਇੱਕ ਇੱਕ ਦੋ ਦੋ ਆ ਲੋਕਾਂ ਦੇ। ਤੇ ਮੈਂ ਤਾਂ ਇਹ ਗੱਲ ਕਹਿ ਦਿੰਦਾ ਹੁੰਦਾ, ਮੇਰੇ ਤਾਂ ਮੁਲਾਜ਼ਮ ਵੀ ਇਹ ਗੱਲ ਅਸੀਂ ਤਾਂ ਕਹਿ ਦਿੰਦੇ ਹੁੰਦੇ ਆ ਵੀ ਦੇਖੋ ਅਸੀਂ ਤੁਹਾਡਾ, ਸਾਡਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ, ਪਰ ਜੇ ਕਿਸੇ ਦੀ ਗੱਡੀ ਚੋਂ ਕੁਝ ਨਿਕਲ ਆਇਆ ਫੇਰ ਜਿਹਦਾ ਮਰਜ਼ੀ ਬੰਦਾ ਹੋਵੇ ਫੇਰ ਨਹੀਂ ਬਖਸ਼ਣਾ।
ਹਾਂਜੀ ਹਾਂਜੀ। ਸਾਨੂੰ ਵੀ ਕੋਈ ਪਰੇਸ਼ਾਨੀ ਨਹੀਂ, ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ ਸਾਨੂੰ।
ਹਾਂਜੀ, ਚੱਕਰ ਜੀ।
ਚਲੋ ਧੰਨਵਾਦ, ਧੰਨਵਾਦ। ਤੁਸੀਂ ਜ਼ਿੰਮੇਵਾਰ ਬੰਦੇ ਇਹ ਗੱਲ ਕਹਿੰਦੇ ਹੋ ਨਾ, ਤਾਂ ਪੁਲਿਸ ਨੂੰ ਵੀ, ਕਿਉਂਕਿ ਤੁਹਾਡੇ ਵੀ ਸਹਿਯੋਗ ਦੀ ਲੋੜ ਹੈ ਤੇ ਪੁਲਿਸ ਨੂੰ ਬਲ ਮਿਲਦਾ ਇਸ ਗੱਲ ਦੇ ਨਾਲ।
ਹਾਂਜੀ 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 ਹਾਂਜੀ, ਮਿਲਦਾ ਜੀ।
ਚਲੋ ਜੀ, ਫਿਰ ਵੀ ਪਰੇਸ਼ਾਨੀ ਲੱਗੀ ਹੋਵੇ ਤਾਂ
ਠੀਕ ਹੈ ਜੀ।
ਅੱਛਾ ਜੀ, ਚਲੋ।
ਬਹੁਤ ਧੰਨਵਾਦ ਸਰਪੰਚ ਸਾਹਿਬ। ਆਇਓ ਕਦੇ, ਕੋਈ ਗੱਲ ਨਹੀਂ, ਫੋਨ ਕਰਕੇ ਆਇਓ, ਠੀਕ ਹੈ?
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ।
ਮੇਰੀ ਆਹ ਡਿਊਟੀ ਜ਼ਿਆਦਾ ਹੁੰਦੀ ਹੈ ਸੜਕਾਂ ਸੜਕਾਂ ਤੇ। ਠੀਕ ਹੈ ਜੀ, ਧੰਨਵਾਦ, ਧੰਨਵਾਦ ਸਰਪੰਚ ਸਾਹਿਬ।
ਜਨਾਬ ਐਵੇਂ ਛੱਡੀ ਯਾਰ ਮਾੜਾ ਮੋਟਾ।
ਸਹੀ ਬੰਦਿਆਂ ਨੂੰ ਆਪਾਂ ਕਾਹਨੂੰ ਖਰਾਬ ਕਰਨਾ ਮਲਕੀਤ? ਨਹੀਂ,
ਚਲੋ, ਬੈਲਟ ਨਹੀਂ ਲੱਗੀ ਸੀ, ਹੋਰ ਨਹੀਂ ਲੱਗਿਆ ਸੀ ਨਾ।
ਉਹ ਕੋਈ ਨਹੀਂ, ਬੈਲਟਾਂ ਬੁਲਟਾਂ ਇਹ ਨਾ ਕਾਮਨ ਚੀਜ਼ਾਂ ਇਹ
ਹਾਂਜੀ।
ਇਹ ਜ਼ਿੰਮੇਵਾਰ ਬੰਦੇ ਆ ਪਿੰਡ ਦੇ।
ਇਹ ਆਪੇ ਨਹੀਂ ਬੰਦਾ ਆਪ ਲਾ ਲੇ, ਹਨਾ। ਇਹ ਚੀਜ਼ਾਂ ਹੁਣ ਫੇਰ ਉਹੀ ਹੁੰਦਾ, ਫਿਰ ਇਹ ਫੋਨ ਕੱਢ ਲੈਂਦੇ ਆ ਵੀ ਲਓ ਜੀ ਮੈਂ ਤੁਹਾਡੇ ਆਹ ਗੱਡੀ ਰੋਕੋ, ਗੱਡੀ ਰੋਕੋ, ਗੱਡੀ ਗੱਡੀ ਬਹੁਤ ਤੇਜ਼ ਆ ਰਹੀ, ਕੌਣ ਹੈ ਯਾਰ? ਮੂਹਰੇ ਹੋ ਕੇ ਰੋਕ ਲਓ, ਰੰਗਾਊਗਾ ਉਹ।
ਹੂੰ
ਉਤਰ ਥੱਲੇ, ਥੱਲੇ ਉਤਰੋ, ਇਧਰ ਇਧਰ ਆ, ਮੜਾ ਜਿਹਾ ਥੱਲੇ ਆ।
ਉਹ ਰੁਕ ਜਾ,
ਬੋਲਦਾ ਕਿਵੇਂ ਆ ਤੂੰ?
ਨਵਾਂ ਆਇਆਗਾ, ਨਵਾਂ ਆਇਆਗਾ, ਤੈਨੂੰ ਪਤਾ ਨਹੀਂ ਗੱਡੀ ਕਿਵੇਂ ਰੋਕਦਾ?
ਨਵਾਂ ਨਹੀਂ, ਨਵਾਂ ਨਹੀਂ ਆਇਆ।
ਛੋਟੇ ਕੀ ਗੱਲ ਹੈ?
ਕੀ ਗੱਲ ਆ? ਇਧਰ ਆ, ਔਖਾ ਔਖਾ ਮੜਾ ਉਹ ਜਨਾਬ, ਜਨਾਬ ਬੜਾ ਬੜਾ ਔਖਾ ਬੋਲਦਾ ਏ।
ਵਰਦੀ ਚ ਆਹੋ
ਉਹ ਬਾਰੀ ਛੱਡ, ਉਹ ਬਾਰੀ ਛੱਡ ਯਾਰ,
ਇਧਰ ਆਓ, ਇਧਰ ਆ, ਇਧਰ ਇਧਰ ਬਾਹਰ ਆ ਯਾਰ, ਇਹ ਬਾਹਰ ਬਾਹਰ ਕੱਢ ਇਹਨੂੰ ਬਾਹਰ, ਇਧਰ ਆ, ਬਾਹਰ ਆ, ਇਧਰ
ਤੂੰ, ਗੱਡੀ ਲਾ ਪਿੱਛੇ, ਗੱਡੀ ਗੱਡੀ ਲਾ, ਗੱਡੀ ਲਾ ਸਾਈਡ ਤੇ ਪਹਿਲਾਂ।
ਗੱਡੀ ਬੰਦ ਕਰੋ, ਗੱਡੀ
ਮਲਕੀਤ ਤੋਂ ਮਲਕੀਤ ਤੋਂ ਪਾਸੇ ਹੋ, ਗੱਡੀ ਲਾ ਸਾਈਡ ਤੇ ਇਧਰ
ਕੱਢ ਬਾਹਰ ਆ।
ਨਹੀਂ ਪਤਾ ਲੱਗਦਾ ਤੈਨੂੰ?
ਗੱਡੀ ਬੰਦ ਕਰੋ ਬੰਦ।
ਇੱਕ ਮਿੰਟ ਸਾਈਡ ਤੇ ਲਾਉਣ ਦੇ ਮੈਨੂੰ।
ਲਾ, ਗੱਡੀ ਸਾਈਡ ਤੇ ਲਾ, ਸਾਈਡ ਤੇ ਲਾ।
ਲਾ ਲਾ ਸਾਈਡ ਤੇ ਆ ਕੇ ਨਾ ਜੀ ਕਿਤੇ
ਇਧਰ ਤੂੰ ਉਤਰ, ਇਧਰ ਬਾਹਰ ਆ, ਬਾਹਰ ਆ ਉਤਰ ਕੇ, ਬਾਹਰ ਉਤਰ ਕੇ।
ਉਹ ਬੈਠਾ ਰਹਿ ਯਾਰ, ਉਹ ਯਾਰ ਲਾ ਲੈਨੇ ਆ।
ਉਹ ਕੋਈ ਗੱਲ ਨਹੀਂ, ਬਾਹਰ ਆ, ਇਧਰ ਉਤਰ ਕੇ, ਇਧਰ ਆ ਬਾਹਰ, ਇਧਰ ਆ ਬਾਹਰ। ਇੰਨੇ ਔਖੇ ਨੂੰ ਮੈਂ ਨਹੀਂ ਜਾਣ ਦਿੰਦਾ ਹੁੰਦਾਗਾ।
ਇਹਨੂੰ ਤਾਂ ਮੜਾ ਉਹਨਾਂ ਕੋਲ ਹੈਗਾ ਲੱਗਦਾ ਜਨਾਬ ਇਹਨਾਂ ਕੋਲੇ।
ਲਾ ਗੱਡੀ ਸਾਈਡ ਤੇ। ਕੋਈ ਗੱਲ ਨਹੀਂ, ਗੱਡੀ ਥੱਲੇ ਲਵਾਓ ਇਹਦੀ, ਥੱਲੇ ਲਵਾਓ ਗੱਡੀ।
ਥੱਲੇ ਲਾਓ, ਥੱਲੇ ਥੱਲੇ ਲਾ ਗੱਡੀ।
ਇੰਨੇ ਔਖੇ ਕਦੇ ਨਾ ਬੋਲਦੇ ਆ। ਗੱਡੀ ਥੱਲੇ ਕਰਾਓ ਰੋਡ ਤੋਂ, ਰੋਡ ਤੋਂ ਥੱਲੇ ਕਰਾਓ ਗੱਡੀ, ਹਾਲੇ ਵੀ ਬੌਸ ਬਣਦਾ ਇਹ।
ਦੱਸੋ,
ਹਾਂ ਬੌਸ ਬਸ ਥੱਲੇ ਜਨਾਬ ਵੇਲੇ ਉਤਰਦਾ ਨਹੀਂ ਕਿ ਦੂਜੂ ਉਤਾਰ ਕੇ ਹੈ।
ਨਵੇਂ ਆਏ ਹੋ ਤੁਸੀਂ?
ਗੱਡੀ ਥੱਲੇ ਕਰ, ਗੱਡੀ ਥੱਲੇ ਕਰ ਰੋਡ ਤੋਂ, ਗੱਡੀ ਥੱਲੇ ਕਰ ਰੋਡ, ਗੱਡੀ ਥੱਲੇ ਕਰ ਰੋਡ ਤੋਂ।
ਹੈ ਇਹ ਤਾਂ ਇੱਥੇ ਹੀ ਖੜੂਗੀ ਯਾਰ, ਯਾਰ ਇਹ ਤਾਂ ਇੱਥੇ ਹੀ ਖੜੂਗੀ, ਤੂੰ ਦੱਸ। ਉਹ ਐਸਐਚਓ ਸਾਹਿਬ, ਤੁਹਾਨੂੰ ਪਤਾ ਮੈਂ ਕੌਣ ਆ?
ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਹੈ। ਇੰਨਾ ਔਖਾ ਬੋਲਣ ਦੀ ਲੋੜ ਨਹੀਂ ਗੀ ਤੈਨੂੰ, ਸਿਰਫ ਚੈਕਿੰਗ ਕਰਨਾ ਸਾਡਾ ਕੰਮ ਹੈ ਨਾ।
ਲੱਗਦਾ ਓਏ ਸਾਡੀ ਗੱਡੀ ਦੀ ਕਦੇ ਚੈਕਿੰਗ ਨਹੀਂ ਹੋਈ ਪਿਛਲੇ।
ਇਹੋ ਜਿਹਾ ਕੀ, ਇਹੋ ਜਿਹਾ ਕੀ ਹੁੰਦਾ ਗੱਡੀ ਵਿੱਚ ਚੈਕਿੰਗ ਨਹੀਂ ਹੋਈ ਕਦੇ?
ਮੈਂ ਪੰਮਾ, ਲੱਗਦਾ ਤੂੰ ਨਵਾਂ ਆਇਆ ਇੱਥੇ।
ਫਿਰ ਕੀ ਹੋ ਗਿਆ? ਨਹੀਂ ਨਹੀਂ, ਨਵਾਂ ਕੋਈ ਨਹੀਂ, ਵੀਹ ਸਾਲ ਦੀ ਸਰਵਿਸ ਹੋ ਗਈ ਮੇਰੀ,
ਉਹ ਮੈਂ ਸਰਵਿਸ ਨਹੀਂ ਪੁੱਛੀ ਤੇਰੇ ਤੋਂ, ਸਾਡੇ ਇਲਾਕੇ 'ਚ ਨਵਾਂ ਲੱਗਦਾ ਤੂੰ।
ਫਿਰ ਕੀ ਹੋ ਗਿਆ?
ਇਹ ਦਿਮਾਗ ਖਰਾਬ ਲੱਗਦਾ ਹੀ ਇਹਦਾ ਬੰਦੇ ਦਾ।
ਮੈਂ ਉਹ ਦਿਮਾਗ ਖਰਾਬ ਜਦੋਂ ਨਾ ਵੇਖ ਲੈਣਾ ਕਿਹਦਾ ਲਿਆ। ਨਸ਼ਾ ਤਸਕਰੀ, ਨਸ਼ਾ ਤਸਕਰੀ ਕਿੰਨੀ ਹੈ ਪੰਜਾਬ 'ਚ ਤਾਂ ਪਤਾ ਨਾ, ਸਰਕਾਰ ਦਾ ਹੀ ਨਾਰਾ ਯੁੱਧ ਨਸ਼ੇ ਵਿਰੁੱਧ।
ਕੀ ਕਰਨਾ ਤੂੰ ਹੁਣ ਫੇਰ? ਲੋਕਾਂ ਵਾਸਤੇ ਆ ਯਾਰ, ਸਾਡੇ ਵਾਸਤੇ ਥੋੜੀ।
ਮੈਨੂੰ ਇਸ ਗੱਲ ਮੈਨੂੰ ਇਸ ਗੱਲ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ। ਮੈਨੂੰ ਗੱਡੀ ਤਲਾਸ਼ੀ ਚਾਹੀਦੀ, ਚਾਬੀ ਦਿਓ,
ਓਏ
ਲੈ ਚਾਬੀ ਕੱਢ ਯਾਰ ਪਰਮੀ, ਚਾਬੀ ਚਾਬੀ ਕੱਢ ਦੇ।
ਚਾਬੀ ਕੱਢੋ ਬੰਮੇ।
ਉਹ ਗੱਡੀ ਨੂੰ ਹੱਥ ਨਾ ਲਾਇਓ ਜੇ। ਉਹ ਗੱਲ ਸੁਣ ਮੇਰੀ, ਓਏ
ਕੁਛ ਨਹੀਂ ਹੁੰਦਾ ਹੱਥ ਲਾਉਣ ਨੂੰ। ਡਿੱਗੀ ਖੋਲੋ, ਡਿੱਗੀ ਖੋਲੋ, ਚੈੱਕ ਕਰੋ।
ਆ ਨਾ ਤੁਹਾਡੀ ਮੁੜ ਕੇ ਜਵਾਕਾਂ ਨੂੰ ਮਿਲਣ ਜੋਗਾ ਨਹੀਂ ਰਹਿਣਾ ਤੂੰ।
ਕੋਈ ਗੱਲ ਨਹੀਂ, ਕਰ ਲਈ ਜੋ ਕਰਨਾ ਹੈ। ਦੇਖੋ ਸਾਰਾ ਕੁਝ ਪਾਣੀ ਹੈ।
ਪਾਣੀ ਹੈ।
ਜਨਾਬ, ਗੱਲ ਸੁਣੋ ਮੇਰੀ, ਇੱਧਰ ਆ ਜਾਓ।
ਦੱਸ।
ਯਾਰ, ਤੁਸੀਂ ਮੇਰਾ ਟਾਈਮ ਕਿਉਂ ਖਰਾਬ ਕਰਦੇ ਹੋ?
ਆ ਚੱਕ ਚੱਕ, ਖੜ ਜਾ।
ਸਾਡਾ ਟਾਈਮ ਖਰਾਬ ਕਰ ਰਹੇ ਹੋ ਤੁਸੀਂ।
ਚੱਕ ਪੰਮੇ ਪੰਮੇ ਦਾ।
ਨਾ ਰੋਕੋ ਮੈਨੂੰ।
ਰੋਕ ਲਿਆ, ਗੱਡੀ ਚੈੱਕ ਹੋਣ ਦਿਓ।
ਉਹ ਬਸ ਬਹੁਤ ਹੋ ਗਈ ਚੈੱਕ, ਚਲੋ।
ਕੋਈ ਚੈੱਕ ਨਹੀਂ ਹੋਗੀ। ਮਲਕੀਤ, ਇੱਧਰਲੀ ਬਾਰੀ ਖੋਲੋ।
ਲੱਗਦਾ ਨਾ ਮੈਨੂੰ।
ਪਰਮਜੀਤ, ਇੱਧਰ ਦੀ ਇੱਧਰ ਦੀ ਆਓ। ਮਲਕੀਤ, ਆ ਬਾਰੀ ਖੋਲ।
ਲਓ ਜੀ, ਪਾਸੇ ਹਟ।
ਉਹ ਖੜ ਜਾ ਯਾਰ, ਖੜ ਜਾ।
ਆ ਇਧਰ ਪਾਸੇ ਹਟ ਯਾਰ, ਤੈਨੂੰ ਮੈਂ ਦੂਜ
ਸਰਕਾਰ ਦੇ ਕਹਿਣ ਤੇ ਡਿਊਟੀ ਕਰ ਰਹੇ ਹਾਂ ਅਸੀਂ।
ਦੇਖੋ ਜੀ, ਆ ਕੀ ਹੈ?
ਕੀ ਚੀਜ਼ ਹੈ?
ਇਧਰ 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 ਆਉਂਦੇ, ਇਧਰ ਇਧਰ ਆਉਂਦੇ, ਖੜ ਜਾ ਇੱਕ ਮਿੰਟ।
ਕੀ ਚੀਜ਼ ਹੈ?
ਓਏ ਹੱਥ ਛੱਡ ਮੇਰਾ।
ਉਹ ਕੀ ਹੈ? ਖੜ ਜਾ ਇੱਕ ਮਿੰਟ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਨੂੰ ਦੇਖਣ ਆ।
ਖੜ ਜਾ, ਅੱਖਾਂ ਨਾ ਦਿਖਾ ਮੈਨੂੰ।
ਆ ਲਓ ਜਨਾਬ।
ਆ ਫੜ ਮਲਕੀਤ, ਆ ਫੜ, ਆ ਆ ਇੱਧਰ ਆ ਜਾ, ਭੱਜ ਨਾ ਜਾ।
ਹਾਂ,
ਇਹਨੂੰ ਫੜ, ਇਹਨੂੰ ਫੜ, ਇਹਨੂੰ ਫੜ, ਇਹਨੂੰ ਫੜ।
ਇਧਰ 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 ਓਏ। ਆ ਕੇ ਹਾਂ,
ਆ ਕੀ ਹੈ?
ਦਵਾਈ ਆ ਇਹ,
ਫੜ ਕੇ ਰੱਖੀ ਪਰਮਜੀਤ, ਭੱਜਣ ਲਾਉਂਦੇ ਮਿੰਟ ਲਾਉਂਦੇ ਇਹੋ
ਠੀਕ ਹੈ ਜੀ।
ਇਹ ਮੁੰਡੇ ਦੀ ਆ ਦਵਾਈ ਇਹ।
ਜਿਹੇ।
ਆ ਕਿਹੜੀ ਦਵਾਈ ਹੈ ਵੀ?
ਇਹ ਦਵਾਈ ਹੈ, ਕੁਛ ਨਹੀਂ ਜੀ।
ਨਾਲੇ ਦਵਾਈ ਹੈ, ਨਾਲੇ ਕੁਛ ਨਹੀਂ। ਆ ਦਵਾਈ ਹੈ।
ਉਹ ਦਵਾਈ ਆ ਇਹ, ਮੁੰਡਾ ਰਾਹ ਚੋਂ ਬੈਠਾ ਮੇਰੇ ਨਾਲ, ਇਹਦੀ ਦਵਾਈ ਆ ਇਹ।
ਇਹ ਪੁਲਿਸ ਨੂੰ ਅੰਨੀ ਸਮਝਦੀ ਆਈ ਤੇ ਮੜਾ ਵੇਖ ਮੜਾ ਜਿਹਾ ਕੀ ਹੈ।
ਮੈਂ ਦੱਸ ਦਿੰਦਾ, ਇੰਨਾ ਕੁ ਤਜਰਬਾ ਸਾਡਾ ਹੋ ਗਿਆ ਵੀ ਦਵਾਈ ਹੈ ਕਿ ਕੀ ਹੈ, ਇਹ ਦੱਸ ਦਿੰਦੇ ਹੁੰਦੇ ਅਸੀਂ। ਆ ਦਵਾਈ ਹੈ, ਦਵਾਈ ਹੈ ਇਹ।
ਕੁਛ ਨਹੀਂ ਜੀ,
ਕਿਹਨੂੰ ਫੋਨ ਲਾ?
ਇਹ ਜ਼ਹਿਰ ਹੈ, ਇਹ ਚਿੱਟਾ ਹੈ ਜਿਹਦੇ ਨਾਲ ਤੁਸੀਂ ਪੰਜਾਬ ਨੂੰ ਬਰਬਾਦ ਕਰ ਰਹੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਗੱਲ ਕਰਾਉਣਾ ਮੈਂ ਤੇਰੀ।
ਕਰਾ ਕਰਾ ਗੱਲ, ਪਰਚਾ ਹੋ ਗਿਆ, ਜਿਹਦੇ ਨਾਲ ਮਰਜ਼ੀ ਕਰਾ ਦੇ ਹੁਣ ਚਾਹੇ।
ਲੋਕਾਂ ਦੇ ਪੁੱਤ ਮਰੀ ਜਾਂਦੇ ਆ ਜੀ।
ਆ ਗੱਲ ਕਰਿਓ, ਕੋਈ ਨਵਾਂ ਹੀ ਆਇਆ ਧਰਮ ਸਿੰਘ ਬਰਾੜ।
ਧਿਆਨ ਨਾਲ ਵੇਖ ਲੈ, ਧਰਮ ਸਿੰਘ ਬਰਾੜੀਆ, ਦੁਬਾਰਾ ਦੇਖ ਲੈ।
ਆਹੋ, ਇਹ ਤਾਂ ਮੇਰੇ ਫੀਡ ਹੋ ਗਿਆ, ਤੂੰ ਆ ਗੱਲ ਕਰ।
ਕੋਈ ਗੱਲ ਨਹੀਂ। ਹੈਲੋ,
ਦਾ ਧਰਮ ਸਿੰਘ ਬਰਾੜ ਬੋਲਦਾ?
ਹਾਂਜੀ ਹਾਂਜੀ, ਧਰਮ ਸਿੰਘ ਬਰਾੜ ਬੋਲਦਾ ਜੀ।
ਕੀ ਚੱਕਰ ਪੈ ਗਿਆ?
ਪਰ ਤੁਹਾਡਾ ਬੰਦਾ ਖਾਸ ਕਹਿੰਦਾ ਜੀ ਇਹ ਪੰਮਾ।
ਖਾਸ ਹੈ ਤਾਂ ਹੀ ਖਾਸ ਕਹਿੰਦਾ ਹੈ।
ਕੀ ਹੈ ਤੁਹਾਡਾ ਜੀ?
ਕੁਛ ਵੀ ਹੋਵੇ ਯਾਰ, ਤੂੰ ਕੀ ਲੈਣਾ ਉਸ ਗੱਲ ਤੋਂ?
ਦੇਖੋ ਸਰ, ਮੇਰੀ ਡਿਊਟੀ ਹੈ, ਨਾ ਮੈਂ ਗੱਲ ਘੁਮਾ ਰਿਹਾ, ਨਾ ਮੇਰੇ ਨਾਲ ਘੁਮਾਓ।
ਗੱਲ ਘੁਮਾ ਨਾ।
ਮੈਂ ਜਿਹੜੀ ਬੇਨਤੀ ਕਰ ਰਿਹਾ ਉਹ ਦੱਸੋ ਮੈਨੂੰ। ਤਾਂ ਗੱਲ ਕਰਾ ਰਿਹਾ ਤੁਹਾਡੇ ਨਾਲ, ਤੁਹਾਡਾ ਨੰਬਰ ਲਾਇਆ।
ਖਾਸ ਹੈ ਤਾਂ ਹੀ ਗੱਲ ਕਰਵਾ ਕਰਵਾ ਰਿਹਾ ਹੈ। ਮਸਲਾ ਕੀ ਹੈ?
ਇਹਨਾਂ ਕੋਲ ਚਿੱਟਾ ਫੜਿਆ ਗਿਆ ਜੀ,
ਕਿੰਨਾ ਕੁ?
ਲਗਭਗ ਮੇਰਾ ਮੇਰਾ ਅੰਦਾਜ਼ਾ ਹੈਗਾ ਸੌ ਗ੍ਰਾਮ ਤੋਂ ਵੱਧ ਮਾਤਰਾ ਹੈ ਜੀ।
ਇਹ ਇਹੋ ਜਿਹਾ ਬੰਦਾ ਹੈ ਨਹੀਂ ਯਾਰ, ਚਿੱਟਾ ਇਹਦੇ ਕੋਲ ਕਿੱਥੋਂ ਆ ਗਿਆ? ਵਾਰਨਿੰਗ ਦੇ ਕੇ ਛੱਡ ਦਿਓ।
ਨਹੀਂ, ਵਾਰਨਿੰਗ ਦੇਣ ਵਾਲੀ ਇਹ 'ਚ ਕਿਹੜੀ ਗੱਲ ਹੈ ਜੀ? ਹੈ ਹੈਗਾ ਹੀ ਚਿੱਟਾ। ਇਹ ਕਹਿੰਦਾ ਮੇਰੇ ਨਾਲ ਬੰਦਾ ਬੈਠਾ, ਕਹਿੰਦਾ ਦਵਾਈ ਹੈ ਇਹਦੀ। ਹੁਣ ਜਦੋਂ ਨਿਕਲ ਆਇਆ ਉਹਦੇ ਵਿੱਚੋਂ ਤੇ ਹੁਣ ਕਹਿੰਦਾ ਮੇਰੇ ਕੋਲੋਂ ਲਿਫਟ ਲਈ ਹੈ ਇਹਨੇ।
ਹੂੰ, ਲੈ ਲਈ ਹੋ ਲਿਫਟ ਯਾਰ ਕਿਸੇ ਨੇ?
ਕੀ ਕਿਹਾ ਸੀ?
ਇਹ ਮੁੰਡੇ ਦੀ ਦਵਾਈ ਆ ਇਹ, ਉਸ ਰਾਹ ਚੋਂ ਬੈਠਾ ਹੈਗਾ।
ਨਹੀਂ ਨਹੀਂ, ਲਿਫਟ ਕੀ ਕਿਹਾ ਸੀ ਪਹਿਲਾਂ?
ਹੂੰ, ਲੈ ਲਈ ਹੋ ਲਿਫਟ ਯਾਰ ਕਿਸੇ ਨੇ?
ਨਹੀਂ ਜੀ, ਲਿਫਟ ਮੈਨੂੰ ਇੱਕ ਗੱਲ ਦੱਸੋ, ਜੇ ਲਿਫਟ ਲਈ ਹੈ, ਇਹਨੂੰ ਇਹ ਨਹੀਂ ਪਤਾ ਕਿ ਕਿਹੋ ਜਿਹੇ ਬੰਦੇ ਨੂੰ ਲਿਫਟ ਦੇ ਰਿਹਾ ਇਹ।
ਹੂੰ ਹੂੰ
ਗੱਡੀ 'ਚੋਂ ਫੜਿਆ ਗਿਆ, ਮੇਰੇ ਵਾਸਤੇ ਦੋਨੋਂ ਦੋਸ਼ੀ ਹੈ ਜੀ। ਮੈਂ ਦੋਨਾਂ ਦੇ ਪਰਚਾ ਦੇਣ ਲੱਗਿਆ ਪੰਜਾਂ ਮਿੰਟਾਂ ਤੋਂ ਪਹਿਲਾਂ।
ਅੱਛਾ ਅੱਛਾ।
ਠੀਕ ਹੈ ਜੀ। ਸਰਕਾਰ ਦਾ ਨਾਰਾ ਇਹ ਯੁੱਧ ਨਸ਼ੇ ਵਿਰੁੱਧ, ਤੇ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਸਾਡੀ ਆਉਂਦੀ।
ਹੂੰ ਹੂੰ
ਫਿਰ ਕਹਿੰਦੇ ਕਿ ਪੁਲਿਸ ਦਾ ਹੀ ਵਿਕੀ ਜਾਂਦਾ ਇਹ, ਤੁਹਾਡਾ ਨਾਂ ਤਾਂ ਬਾਅਦ ਚ ਆਉਂਦਾ ਨਾ ਫਿਰ।
ਕੋਈ ਨਹੀਂ, ਮੈਂ ਕਰਾ ਲੂੰ ਤਫਤੀਸ਼ ਆਪੇ।
ਉਹ ਤਫਤੀਸ਼ ਦੀ ਗੱਲ ਛੱਡੋ ਜੀ, ਤਫਤੀਸ਼ਾਂ ਬਾਅਦ ਚ ਹੋਣਗੀਆਂ। ਦੋਨੋਂ ਬੰਦੇ ਫੜੇ ਗਏ ਆ, ਸੌ ਗ੍ਰਾਮ ਤੋਂ ਵੱਧ ਇਹ ਜਿਹੜਾ ਨਸ਼ੀਲਾ ਪਾਊਡਰ ਇਹਨਾਂ ਦੇ ਕੋਲੇ, ਤੇ ਸੌ ਪਰਸੈਂਟ ਇਹ ਚਿੱਟਾ ਹੀ ਹੋਊਗਾ।
ਪਰਚਾ ਦੇਂਗਾ ਹੁਣ ਤੂੰ ਫਿਰ?
ਹਾਂਜੀ ਹਾਂਜੀ, ਮੈਂ ਪਰਚਾ ਦੇਊਂਗਾ ਜੀ, ਬਿਲਕੁਲ ਦੇਊਂਗਾ।
ਪੱਕਾ ਹੀ?
ਜੀ।
ਹੋ ਗਈ ਗੱਲ?
ਹੋ ਗਈ ਗੱਲ।
ਬਸ
ਕਿਉਂ ਜੀ?
ਬੈਠੋ, ਗੱਡੀ ਲਾਓ ਮੇਰੇ ਮਗਰ,
ਜਾਵਾਂ ਹੁਣ ਮੈਂ?
ਹਾਂ ਆ ਚਲੋ ਨਾਲ ਬਿਠਾਓ ਆਪਣੇ ਲ- ਮੁਲਾਜ਼ਮ ਨੂੰ ਜੀ ਨਾਲ ਇੱਥੇ ਜਾ।
ਮੈਂ ਦੱਸਦਾ ਕਿਵੇਂ ਜਾਣਾ।
ਚਾਬੀ ਦਿਓ ਮੇਰੀ, ਚਾਬੀ ਦਿਓ,
ਚਲੋ ਜੀ। ਚਾਬੀ ਚਾਬੀ ਦਿਓ।
ਹਿਸਾਬ ਨਾਲ ਬੋਲਣਾ।
ਬੋ- ਬੋਲਦਾ ਕਿਵੇਂ ਰੁੱਖਾ ਫੇਰ ਕਰਦਾ।
ਮੈਂ ਆ ਤਾਂ ਆ ਤਾਂ ਜਿਹੜਾ ਬਣ ਗਿਆ ਤਾਂ ਬਣ ਗਿਆ ਨਾ, ਮਿਸਬਿਹੇਵ ਦਾ ਵੱਖਰਾ ਡਾਊਂ।
ਹਾਂ
ਹੁਣ ਤੈਨੂੰ ਮੈਂ ਦੱਸੂਗਾ ਵੀ ਤੇਰੀ ਪਹੁੰਚ ਕੀ ਹੈ ਤੇ ਮੇਰੀ ਪਹੁੰਚ ਕੀ ਹੈ।
ਚਾਬੀ ਦਿਓ ਯਾਰ।
ਆ ਤੈਨੂੰ ਪੱਕੇ ਤਾਲੇ ਲਾਗੇ ਸਾਰੇ ਉਮਰ ਚਾਬੀ ਦੇਵਾਂਗੇ, ਪਰ ਚਾਬੀ ਤੈਨੂੰ ਹੋਰ ਘਰ ਦੀ ਦੇਵਾਂਗੇ ਜਿੱਥੋਂ ਤੂੰ ਸਾਰੀ ਉਮਰ ਸੋਚੇਂਗਾ ਬਾਹਰ ਆਉਣ ਵਾਸਤੇ, ਠੀਕ ਹੈ ਨਾ?
ਹੂੰ ਉਹ ਫੇਰ ਕੀ ਹੋ ਜਾਊਗਾ?
ਫਿਰ ਪੀਲਾ ਪੰਜਾ ਚੱਲੂ ਤੇਰਾ, ਜੋ ਬਣਿਆ ਹੋਊਗਾ ਢਾਊਗਾ ਘਰ ਘੁਰ ਤੇਰਾ ਵੇਂਦਾ ਜਾਈ। ਹੁਣ
ਅੱਗੇ ਥਾਰ ਵਾਲੀ ਤਾਂ ਚੱਲਿਆ, ਉਹਦਾ ਕੀ ਕਰ ਲਿਆ ਤੁਸੀਂ?
ਉਹਨੂੰ ਛੱਡ, ਉਹਨੂੰ ਛੱਡ, ਉਹ ਜਿਹਨੇ ਕੀਤਾ ਉਹਨੇ ਕਰਨਾ, ਠੀਕ ਹੈ? ਆ ਮੇਰੇ ਕੋਲੇ ਆ ਨਾ, ਇਹ ਤੈਨੂੰ ਮੈਂ ਇਹ ਤੈਨੂੰ ਮੈਂ ਦੱਸੂਗਾ ਵੀ ਤੇਰੇ ਤੇ ਪੀਲਾ ਪੰਜਾ ਚੱਲਦਾ ਕਿ ਨਹੀਂ ਚੱਲਦਾ।
ਮੈਂ ਨਾ ਐ ਆ ਜਾਣਾ ਐ।
ਮੈਂ ਤੈਨੂੰ ਕੋਈ ਗੱਲ ਨਹੀਂ, ਤੂੰ ਬੈਠੋ, ਹੰਕਾਰ ਕੱਢ ਦਿਆਂਗੇ।
ਇਹਦਾ ਇਹਦਾ ਐਡਾ ਹੰਕਾਰ ਯਾਰ ਇਹਦੇ ਚ
ਚਾਬੀ ਦਿਓ।
ਮਲਕੀਤ, ਮਲਕੀਤ ਨਾਲ ਬੈਠੋ, ਇਹਦੇ ਨਾਲ ਬੈਠੋ।
ਹਾਂ ਚਲੋ ਚਲੋ
ਉਹ ਚਾਬੀ ਦੇ ਦੇ ਯਾਰ।
ਪਰਮਜੀਤ ਆਪਣੀ ਗੱਡੀ ਅੱਗੇ ਲਾਓ, ਆਪਣੀ ਗੱਡੀ।
ਆਪ ਕਿਵੇਂ ਬੋਲਦਾ ਵੇਖ ਕਿਵੇਂ ਇਹਦੇ ਧੌਣ ਚ ਕਿੱਲਾ ਲੱਗਦਾ ਜੀ ਇਹਦੇ।
ਮਲਕੀਤ ਨਾਲ ਬੈਠ, ਮਲਕੀਤ ਨਾਲ ਬੈਠ, ਨਾਲ ਬੈਠ, ਪਿੱਛੇ ਬੈਠੋ ਤੂੰ।
ਮੈਂ ਤਾਂ ਕਹਿੰਦਾ
ਯਾਰ ਫੇਰ ਕੀ ਹੋ ਜਾਊਗਾ? ਕਿਉਂ ਟਾਈਮ ਖਰਾਬ ਕਰਦੇ ਹੋ ਮੇਰਾ ਤੇ ਆਪਦਾ?
ਆ ਮੈਂ ਤੈਨੂੰ ਦੱਸੂਗਾ ਕੀ ਹੋਊਗਾ, ਮੈਂ ਤੈਨੂੰ ਦੱਸਦਾ, ਗੱਡੀ 'ਚ ਬੈਠ।
ਤੂੰ ਚੱਪ ਕਰ, ਸਿੱਧਾ ਚੱਲ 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 ਪਿੱਛੇ ਬੈਠ।
ਪਹਿਲਾਂ ਕਿਸੇ ਦਾ ਕੁਝ ਹੋਇਆ?
ਹੁਣ ਹੋਊਗਾ।
ਉਹ ਹੁਣ ਵੀ ਵੇਖ ਲੈਨੇ ਆ ਕੀ ਹੋਊਗਾ ਯਾਰ।
ਇਹ ਧਰਮ ਸਿੰਘ ਬਰਾੜ ਦੀ ਕਾਰਵਾਈ ਹੈ ਇਹ। ਪਿੱਛੇ ਕਰ। ਪਰਮਜੀਤ ਲਿਆਓ ਗੱਡੀ। ਉਹ ਛੱਡ, ਕੋਈ ਮਰਜ਼ੀ ਬੋਲੇ, ਸਰਕਾਰ ਦਾ ਹੀ ਨਾਰਾ ਹੈ ਨਾ ਵੀ ਯੁੱਧ ਨਸ਼ੇ ਵਿਰੁੱਧ।
ਹਾਂਜੀ।
ਆਪਾਂ ਗਲਤ ਕਰ ਰਹੇ ਹਾਂ ਕੁਛ?
ਨਾ ਜੀ ਨਾ।
ਮੈਂ ਬੰਦੇ ਨਿਕਲ ਨਹੀਂ ਦੇਣੇ, ਚਾਹੇ ਜਿਹਦੀ ਮਰਜ਼ੀ ਕਾਲ ਆ ਜੇ, ਠੀਕ ਹੈ ਨਾ?
ਠੀਕ ਹੈ ਸਰ।
ਤੋਰੋ ਗੱਡੀ, ਤੋਰੋ, ਇਹਨੂੰ ਲੈ ਕੇ ਚੱਲ ਥਾਣੇ, ਮੈਂ ਬਣਾਉਣਾ ਬੰਦਾ।
ਚਲੋ ਚੱਲ, ਸਿੱਧਾ ਚੱਲ ਸਿੱਧਾ।